ਉਰੀ ਬੈਠਾ ਰਾਤ ਦਾ।
ਕਹੇ ਰੇੜੀ ਮੰਗਾ ਲੈ ਡਿੱਗੂ। ਦੇਖੀ ਉਹ ਦੇਖੀ।
ਸੂਰਾ ਤੁਹਾਡੀ ਭੈਣ ਦੀ, ਤੁਹਾਡੇ ਦੀ ਦੀ ਮਾਂ ਦੇ ਕੰਨ ਮਾਰੇ ਨਾ ਅੱਜ ਤੁਸੀਂ ਨਹੀਂ ਜਾਂ ਜੱਟ ਨਹੀਂ, ਅੱਜ ਮਾਰ ਕੇ ਮੁੜੂ ਸੂਰਾ ਇਹਨਾਂ ਨੂੰ। ਭੈਣ ਦੇ ਖਸਮਾਂ ਨੇ ਸਾਰਾ ਚਾਰ ਖਰਾਬ ਕਰਤਾ ਮੇਰਾ। ਉਹ ਇਹਨੇ ਚਾਹ ਦਾ ਪਾਇਆ ਹੋਇਆ ਸੀ ਮੈਂ ਤਾਂ। ਸੂਰਾ ਭੱਜ ਲੈ ਜਿੱਥੇ ਭੱਜਿਆ ਜਾਂਦਾ। ਲੱਗਦਾ ਪੁਲਿਸ ਵੀ ਸੂਰ ਮਗਰ ਹੈ। ਜਨਾਬ ਡਰੋ ਨਾ, ਸੂਰ ਮਗਰੋਂ ਅੱਧਾ ਅੱਧਾ ਕਰਾਂਗੇ। ਲੈ ਦੱਸੋ ਕਿੱਥੇ ਜੀ?
ਅੱਧਾ ਅੱਧਾ ਤਾਂ ਕਰੇਗਾ ਜੇ ਬਚੇਗਾ। ਤਾਂ ਗੋਲੀ ਚੱਲ ਰਹੀ ਆ, ਪੜਪੜੀ ਖੋਲ ਦੂ ਕੋਈ।
ਕੌਣ ਆ ਬਈ? ਰਾਫਲ ਰੂਫਲ ਨਾ ਚਲਾ ਦੀ। ਕੀ ਹੋ ਗਿਆ ਬਈ?
ਸੂਰ ਨਹੀਂ ਹੈਗਾ, ਸੂਰ ਨਹੀਂ ਹੈਗਾ ਇੱਥੇ।
ਨਾ ਨਾ ਬਈ, ਸੂਰ ਨਹੀਂ ਹੈਗਾ।
ਇੱਥੇ ਹੀ ਕਰਦਾ
ਮੈਂ ਤਾਂ ਬਈ ਕੁਛ ਕਰਦਾ, ਤੂੰ ਇੱਧਰ ਹੀ ਚੱਲ।
ਨਾ। ਮਿੱਤਰਾ ਬਾਹਲੀਆਂ ਆਸਾਂ ਨੇ ਉਹ ਤੈਥੋਂ, ਬਾਹਲੀਆਂ ਆਸਾਂ ਨੇ। ਬਹਿੜ ਲਿਆਉਣੀ ਆ ਮੈਂ ਐਤਕੀ ਤੇਰੇ ਸਿਰੋਂ, ਦੇਖ ਲਾ। ਬਾਹਲੇ ਚਾਅ ਨਾ ਪਾਇਆ ਤੈਨੂੰ ਲਾਤੜ ਲਾਤੜ ਕੇ। ਗੱਲ ਕਰਾਂ ਤੇਰੀ ਮਾਸੀ ਦੀ ਕੁੜੀ ਤੰਗ ਕਰਦੀ ਜਦੋਂ ਤੈਨੂੰ ਲੱਗ ਜਾਂਦੀ ਆ। ਆਹ ਉੱਲੀ ਇਹ ਤੰਗ ਕਰਦੀ ਆ। ਦਿਲ ਤਾਂ ਕਰਦਾ ਨਹੀਂ ਵੇਚਣ ਨੂੰ, ਪਰ ਮਜਬੂਰੀ ਆ। ਨਾਲੇ ਤਾਂ ਆਪਾਂ ਨੂੰ ਪਾਈ ਜਾਂਦੇ ਆ ਮੈਸਾਂ ਨੂੰ, ਨਾਲੇ ਆਪਣਾ ਡੰਗ ਲੈ ਜੂ। ਚੱਲ ਐ ਨਾਲੇ ਕਿਸੇ ਢਿੱਡ 'ਚ ਪੈ ਜਾਏਗਾ, ਖਰਾਬ ਨਹੀਂ ਹੋਏਗਾ। ਰੇਟ ਮੈਂ ਪਤਾ ਕਰ ਲਿਆ, ਸਾਢੇ ਤਿੰਨ ਸੌ ਨੂੰ ਕਹਿੰਦੇ ਨੇ, ਤਿੰਨ ਸੌ ਸੱਠ ਨੂੰ ਲਾਈਏ ਜੇ ਆਪਾਂ। ਤਿੰਨ ਸੌ ਸੱਠ ਵਜਨ ਹੋਊ ਤੇਰਾ ਸੌ ਕੁਇੰਟਲ ਹਨਾ, ਉਹ ਸੌ ਕੁ ਕੁਇੰਟਲ ਵੇਚ ਦਾਂਗੇ। ਛੱਤੀ ਹਜ਼ਾਰ ਦਾ ਹੋ ਗਿਆ ਓਏ। ਛੱਤੀ ਹਜ਼ਾਰ ਚਾਹੇ ਮੰਨ ਮੇਰਾ ਪੰਦਰਾਂ ਕੁ ਹਜ਼ਾਰ ਹੋਰ ਪਊ। ਵਧੀਆ ਬੈੜ ਲਿਆਊ ਮੈਂ ਤਾਂ, ਨਾ ਮਾੜੀ ਲਿਆਵਾਂ ਨਾ ਸਿਰੇ ਦੀ ਲਿਆਵਾਂ ਵੀ ਹੱਡੀਆਂ ਚੱਕ ਕੇ ਪਾ ਲੈਂਦਾ ਨਹੀਂ ਮੈਂ। ਹੈਂ ਕੋਈ ਗੱਲ ਨਹੀਂ, ਗਾਹਾਂ ਨੂੰ ਪੁੱਤ ਫੇਰ ਪਾ ਲੂੰ ਤੈਨੂੰ, ਗਾਹਾਂ ਨੂੰ ਪੰਜ ਕਿੱਲੇ ਵੱਧ ਪਾਵਾਂਗੇ। ਜੀ ਤਾਂ ਨਹੀਂ ਕਰਦਾ ਤੈਨੂੰ ਵੇਚਣ ਨੂੰ, ਮਾਰਿਆ ਪਤਾ। ਜਿਵੇਂ ਜੱਟ ਦੇ ਪੁੱਤ ਤੋਂ ਆਸਾਂ ਹੁੰਦੀਆਂ ਨੇ, ਉਵੇਂ ਮੈਨੂੰ ਤੇਥੋਂ ਆਸਾਂ ਨੇ ਐਤਕੀ ਵੀ ਬੈੜ ਦਬਾਏਗਾ, ਦੁੱਧ ਮੂੰਹ ਚ ਪੈਂਦਾ ਕਰਦੇ ਗਾਂ ਦਾ ਐਤਕੀ। ਤੇਰੇ ਲੈਣੇ ਦੀ ਬੀ ਲਿਆਉਂ ਗਾਹਾਂ ਨੂੰ, ਗਾਹਾਂ ਨੂੰ ਐਤਕੀ ਪੰਜ ਨੇ, ਗਾਹਾਂ ਨੂੰ ਦਸ ਲਾਉਂਗਾ। ਮੋਹ ਪੈ ਗਿਆ ਹੁਣ ਤਾਂ ਤੇਰੇ ਨਾਲ। ਬਸ ਆਏਂ ਆ ਵੀ ਐਤਕੀ ਘਰੋਂ ਗਾਲਾਂ ਲੈ ਕੇ ਤੈਨੂੰ ਪਾਇਆ ਸੀਗਾ, ਐਤਕੀ ਪੂਰਾ ਪੱਟ ਜੇ ਬਸ ਮੇਰਾ। ਹੈਂ ਇਹ ਤਾਂ ਮੇਰਾ ਸਾਲਾ ਹੁੰਦਾ ਕਿਸੇ ਪਾਸੇ ਰਾਜੀ ਨਹੀਂ ਮੇਰੇ ਤੇ ਘਰ, ਪਰ ਐਂ ਆ ਵੀ ਮੈਂ ਆਪਦੇ ਸਿਰੋਂ ਪਾਇਆ ਤੈਨੂੰ, ਘਾਟਾ ਨਾ ਦੇ ਜੀ।
ਨਾ ਇਹਦੇ ਨਾਲ ਗੱਲਾਂ ਮਾਰੀ ਜਾਨਾ ਗਾ।
ਹੋਰ ਕਿਹਦੇ ਨਾਲ ਮਾਰਾਂ?
ਮਾਮੇ ਦਾ ਮੁੰਡਾ ਇਹ ਤੈਨੂੰ।
ਤੂੰ ਤਾਂ ਸਿੱਧੇ ਮੂੰਹ ਬੋਲਦੀ ਨਹੀਂ, ਹੋਰ ਕਿਹਦੇ ਨਾਲ ਮਾਰਾਂ? ਮਾਮੇ ਦਾ ਮੁੰਡਾ ਉਹ ਡੋਲਤਾ, ਉਹ ਡੋਲਤਾ। ਕੋਈ ਸਿੱਧਾ ਕੰਮ ਨਾ ਕਰੀ।
ਐਡੀ ਦੂਰੋਂ ਪਾਣੀ ਤੇਰੇ ਵਾਸਤੇ ਲੈ ਕੇ ਆਈ ਤੀ ਨੇਕੜੂ, ਮੈਂ ਕਿਹਾ ਝੁਲਸ ਲੂਗਾ, ਅੱਡਲਾ ਹੀ ਦਿੱਤਾ।
ਹਾਂ ਝੁਲਸ ਨੂੰ ਚਾਹ ਲੈ ਆਉਂਦੀ, ਪਾਣੀ ਦਾ ਇੱਥੇ ਬੋਰ ਤੇ ਬਥੇਰਾ ਗਾ, ਤੜਕੇ ਦੀ ਮੋਟਰ ਚੱਲੀ ਜਾਂਦੀ ਆ।
ਵੇ ਸਵੇਰ ਦਾ ਜੱਗ ਚਾਹ ਦਾ ਪੀ ਗਿਆ ਤੂੰ।
ਹਾਂ ਜੱਗ ਚਾਹ ਦਾ ਪੀ ਗਿਆ, ਪੀਣੀ ਨਹੀਂ ਮੇਰਾ ਸਾਲਾ, ਹੋਰ ਕਾਹਦੇ ਖਾਤਰ ਫਿਰਦਾ ਮੈਂ?
ਹਾਂ ਹਾਏ ਹਾਏ, ਆ ਟੋਪੀ, ਆ ਜਬੋਕ ਦੀ ਟੋਪੀ ਉੱਥੇ ਭਾਲੀ ਜਾਂਦਾ ਦੱਸ ਵੇ, ਕੋਈ ਪਰਨਾ ਪਰਨਾ ਬੰਨ ਲੈਂਦਾ।
ਉਹ ਟੋਪੀ ਦਾ ਗੱਲ ਸੁਣ ਮੇਰੀ, ਤੜਕੇ ਉੱਠਿਆ ਮੈਂ, ਮੇਰਾ ਵਾਲਾ ਬਾਹਰੇ ਹਵਾ ਚੱਲੀ, ਸੀਤ ਲਹਿਰ ਪਈ, ਸ਼ਿਮਲਾ ਵਗਦਾ ਸੀਗਾ ਬਾਹਰੇ ਤਾਂ।
ਹੋਰ
ਹੋਰ ਜਦੋਂ ਮੈਂ ਬਾਹਰੇ ਨਿਕਲਿਆ, ਮੈਂ ਤਾਂ ਕੰਨ ਸੂਤ ਤੇ ਮੈਂ ਤਾਂ ਉਥੋਂ ਚੱਕੀ ਚ ਪਾ ਗਈ ਟੋਪੀ, ਉਹਨਾਂ ਨੂੰ ਆ ਗਿਆ ਨੱਕਾ ਲਾਉਣਾ ਤੀਆਂ ਐ ਝਾਕਦੀਆਂ ਚ ਨੱਕੇ ਤੋਂ ਯਾਦ ਆ ਗਿਆ ਉਹ ਮੁੰਡੇ ਨੂੰ ਫੋਨ ਲਾਉਣਾ ਚਾਰ ਵਾਲੇ ਨੂੰ। ਉਹੀ ਮਰੀ ਜਾਂਦਾ ਕੰਮ ਵਾਲੇ ਤੇਰੇ ਨਾਲ ਬੈਠਾ ਮੈਂ ਹੈ ਤਾਂ ਮੈਂ ਰਾ ਬਣਾਈ ਤੀ। ਸਤਿ ਸ੍ਰੀ ਅਕਾਲ ਜੀ, ਆ ਆਪਣਾ ਜਿੰਦਰ ਬੋਲਦਾ ਜੀ ਬੁੱਗਰਾਂ ਤੋਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਬੋਲੋ ਜੀ।
ਹੋਰ ਪਰਿਵਾਰ ਠੀਕ ਹੈ ਜੀ?
ਹਾਂਜੀ ਹਾਂਜੀ, ਹੁਕਮ ਕਰੋ ਜੀ।
ਹਾਂ ਕੱਲ ਆਪਣੀ ਗੱਲ ਹੋਈ ਤੀ ਜੀ ਚਾਰ ਸੰਬੰਧਤ,
ਹਾਂਜੀ ਹਾਂਜੀ, ਹੋਈ।
ਮੈਂ ਫਿਰ ਬਣਾ ਲਈਏ ਜੀ ਰੇਟ।
ਕਿਵੇਂ ਕਿਵੇਂ ਜੀ?
ਚਾ ਮਹਾ ਬਣਾ ਲਾਂਦੇ ਰੇਟ ਜੀ, ਗੁੱਲ ਸਾਬਤੀ ਪਏ ਨੇ ਆਪਣੇ ਚਾਰ ਚ। ਫੋਟੋ ਤੋਰਾਂ ਗੁੱਲ ਦੀ, ਫੋਟੋ ਤੋਰਾਂ ਜੀ?
ਦੇਖੋ, ਰੇਟ ਤੁਹਾਨੂੰ ਦੱਸਿਆ ਤਾਂ ਹੈਗਾ ਜੀ।
ਕਿਹੜਾ ਰੇਟ ਜੀ?
ਰੇਟ ਤਿੰਨ ਸੌ ਚਾਲੀ ਨੂੰ ਚੱਕ ਲਾਂਗੇ ਜੀ।
ਐ ਨਾ ਜੀ, ਮੇਰੇ ਕੋਲੇ ਬੰਦਾ ਬੈਠਾ, ਤਿੰਨ ਸੌ ਸੱਤਰ ਨੂੰ ਤਾਂ ਉਹ ਚੱਕਣ ਨੂੰ ਤਿਆਰ ਹੈ ਜੀ। ਹੁਣੀ ਆ ਬੋਰ ਆਪਣਾ ਟਰੱਕ ਲਾਈ ਖੜਾ ਬਰੋਬਰ।
ਬਈ ਤਿੰਨ ਸੌ ਸੱਤਰ ਦਾ ਤਾਂ ਰੇਟ ਹੈ ਨਹੀਂਗਾ, ਫਿਰ ਅਸੀਂ ਕਿੱਥੇ ਵੇਚਾਂਗੇ ਤਿੰਨ ਸੌ ਸੱਤਰ ਨੂੰ ਲੈ ਕੇ?
ਫਿਰ ਦਸ ਕੁ ਤਾਂ ਹੋਰ ਵਧਾ ਬਾਈ ਬਣ ਕੇ।
ਚੱਲ ਮੇਰੀ ਗੱਲ ਸੁਣੋ ਜੀ, ਅਸੀਂ ਨਾ ਮੈਂ ਬੰਦਾ ਭੇਜੂਗਾ, ਪਹਿਲਾਂ ਚਾਰ ਦੇਖਾਂਗੇ ਅਸੀਂ।
ਹਾਂ, ਚਾਰ ਦਾ ਕੀ ਦੇਖਣਾ, ਚਾਰ ਤਾਂ ਮੈਂ ਫੋਟੋ ਭੇਜ ਦੇਣਾ, ਚਾਰ ਤਾਂ ਇੱਕ ਨੰਬਰ ਆ ਜਾਵਾਂ।
ਬਈ ਐ ਯਾਰ, ਫੋਟੋ ਨਾਲ ਥੋੜੀ ਗੱਲ ਬਣਨੀ ਹੁੰਦੀ ਹੈ ਯਾਰ।
ਚੱਲ ਕੋਈ ਨਾ, ਫਿਰ ਤੈਂ ਵੀ ਪੈਸੇ ਦੇਣੇ ਨੇ, ਤੂੰ ਆ ਜੀ ਫਿਰ, ਆਪ ਆ ਜੀ।
ਕੋਈ ਨਹੀਂ, ਮੈਂ ਬੰਦਾ ਤੋਰੂੰਗਾ ਆਪ ਤਾਂ ਮਤਲਬ।
ਕਦੋਂ ਕਦੋਂ ਤੋਰੇਗਾ?
ਕਦੋਂ ਭੇਜਾਂ? ਤੜਕੇ ਭੇਜਦਾ।
ਤੜਕੇ ਤੋਰ ਦੀ ਫਿਰ, ਤੜਕੇ ਸੁਨੇਹਾ ਤੋਰ ਦੀ, ਮੈਂ ਬਰਾਤ ਜਾਣਾ ਬਾਈ ਬਣ ਕੇ ਉਦੋਂ ਬਾਅਦ।
ਠੀਕ ਹੈ ਠੀਕ ਹੈ ਠੀਕ ਹੈ ਬਈ, ਕੋਈ ਗੱਲ ਨਹੀਂ, ਤੜਕੇ ਭੇਜ ਦੂੰਗਾ।
ਹਾਂ ਠੀਕ ਆ, ਸੁਨੇਹਾ ਤੋਰ ਦੀ, ਖੇਤਾਂ 'ਚ ਘਰ ਨੇ ਆਪਣੇ।
ਹਾਂ, ਕੋਈ ਨਹੀਂ, ਫੋਨ ਲਾ ਲਾਂਗੇ, ਨੰਬਰ ਆ ਗਿਆ ਤੁਹਾਡਾ।
ਹਾਂ, ਲੋਹਾ ਖੱਡਲੀ ਸੜਕ ਤੇ। ਠੀਕ ਆ ਠੀਕ ਆ, ਓਕੇ ਬਾਈ।
ਠੀਕ ਹੈ ਜੀ, ਠੀਕ।
ਠੀਕ ਆ, ਚੱਲ ਬਣ ਗਈ ਗੱਲ।
ਵੇ ਕਿੰਨੇ ਪੈਸੇ ਹੋ ਜਾਣਗੇ?
ਦਸ ਦਸ ਰੁਪਈਏ ਤਾਂ ਵਧੂ ਜੇ ਸਾਢੇ ਤਿੰਨ ਸੌ ਨੂੰ ਵੀ ਵੇਚਿਆ। ਮੈਂ ਤਾਂ ਪਹਿਲਾਂ ਹਿਸਾਬ ਲਾਇਆ ਸੀ ਸੱਠ ਰੁਪਈਆਂ ਨੂੰ, ਜੇ ਤਿੰਨ ਸੌ ਪੰਜਾਹ ਰੁਪਈਏ ਜੇ ਸੌ ਕੁਇੰਟਲ ਵੇਚਤਾ ਪੈਂਤੀ ਹਜ਼ਾਰ ਦਾ ਹੋ ਗਿਆ।
ਚੱਲ ਪੰਜ ਹਜ਼ਾਰ ਮੈਨੂੰ ਦੇ ਦੀ ਫਿਰ।
ਕਿਉਂ, ਕੀ ਕਰੇਂਗੀ?
ਵੇ
ਮੱਚੇਂਗੀ ਵਿੱਚ ਕਿ ਲੱਕੜਾਂ ਲਿਆ ਕੇ ਫੂਕਾਂ ਤੈਨੂੰ?
ਵੇ ਮਾੜਾ ਮੋਟਾ ਚੱਜ ਨਾਲ ਬੋਲ ਪਿਆ ਕਰ, ਸੂਟ ਲੈਣੇ ਨੇ ਮੈਂ ਤਾਂ।
ਹਾਂ, ਚੱਜ ਨਾ ਬੋਲ ਪਾ, ਚੱਜ ਨਾ। ਸੂਟ ਲੈਣੇ ਨੇ, ਗਾਈ ਲਿਆਉਣੀ ਆ ਮੈਂ। ਪੈਸੇ ਮੈਂ ਤਾਂ ਦਸੀ ਦੁੱਧ ਪਾਇਆ ਕਰੂੰ, ਦਸੀ ਆਈ ਹਿਸਾਬ ਉਦੋਂ ਦਿਆ ਕਰੂੰ ਜਿਹੜੇ ਦੋ ਸੌ ਤਿੰਨ ਸੌ ਲੈਣਾ ਤੇ। ਗੱਲ ਸੁਣ ਲੈ ਮੇਰੀ, ਆ ਜਵਾਖਾਂ ਦੀ ਫੀਸ ਖੜੀ ਆ, ਜਵਾਖ ਦੇ ਮੂੰਹ 'ਚ ਦੁੱਧ ਪੈ ਜੂ।
ਮੈਂ ਨਹੀਂ, ਮੈਂ ਤਾਂ ਪੰਜ ਹਜ਼ਾਰ ਲਊ ਹੁਣ।
ਪੰਜ ਹਜ਼ਾਰ ਕੀ ਤੈਨੂੰ ਸੂਟ ਕੀ ਖਾਣ ਨੂੰ ਦੇਣਗੇ ਕਿ ਦੁੱਧ ਪੀਣ ਨੂੰ ਦੇਣਗੇ?
ਵੇ ਬਲਾਈ ਸੋਹਣੇ ਆਏ ਹੋਏ ਨੇ, ਇੰਨੇ ਸੋਹਣੇ ਸੂਟ।
ਹਾਂ ਸੋਹਣੇ ਆ, ਆਪਦਾ ਬਥਾੜਾ ਕਿੱਥੋਂ ਲਏਂਗੀ? ਸੂਟ ਤਾਂ ਸੋਹਣਾ ਪਾ ਲੇਂਗੀ, ਆਪਦਾ ਨਿਹਾਰ ਕਿੱਥੋਂ ਲਏਂਗੀ? ਹੈ ਹਾਂ ਹਾਂ, ਸੜੇ ਜਾਣ।
ਤੇਰੇ ਨਾਲ ਤਾਂ ਸੋਹਣੀ ਵੀ ਆ, ਸੌ ਗੁਣਾ ਸੋਹਣੀ ਆ। ਤੂੰ ਕੁੱਤੇ ਪਕਾਈ ਨਾ ਮਾਰ, ਮੈਨੂੰ ਚੁੱਪ ਕਰਕੇ ਪੈਸੇ ਦੇ ਦੀ, ਤੈਨੂੰ ਦੱਸਤਾ।
ਤੈਨੂੰ ਮੈਂ ਗੱਲ ਇੱਕ ਦੱਸਤੀ, ਮੇਰੇ ਨਾਲ ਜਾਵਲੀਆਂ ਨਾ ਮਾਰ। ਤੜਕੇ ਬੰਦਾ ਆਊ ਆਵਲਾ ਮੇਰੇ, ਉਹ ਕੱਪੜੇ ਪ੍ਰੈਸ ਕਰ, ਉਹ ਨੈਬੀ ਦੇ ਮੁੰਡੇ ਦਾ ਵਿਆਹ, ਟੈਂਡਰ ਜਾਣਗੇ ਉਹ। ਆਹੋ ਗੱਗੂ ਦਾ ਵਿਆਹ, ਬਰਾਤ ਜਾਣਾ ਤੜਕੇ ਮੈਂ ਉਹਨਾਂ ਦੀ। ਮੈਂ ਨੱਕਾ ਨੁੱਕਾ ਲਾਇਆ ਮੈਂ ਜਾਂ ਭੱਜਾ ਘਰੇ ਆ ਪਾਣੀ ਜਾ ਉੱਥੇ ਮੈਂ ਪੀਰੂ ਬੋਰ ਤੇ ਜਾਂ ਚਾਹ ਕਰ ਲਿਆਉਂਦੀ। ਤੜਕੇ ਦੇਖਦੇ ਆ, ਹੁਣ ਤਾਂ ਬੰਦਾ ਤੜਕੇ ਆਊ।
ਚਾਹ ਹੀ ਡੱਫੀ ਜਾਊਗਾ। ਦੇਖ ਲੈ, ਸੂਟਾਂ ਵਾਰੀ ਤਾਂ ਚੁੱਪ ਹੀ ਕਰ ਗਿਆ।
ਤੂੰ ਚਾੜ ਲਿਆ ਇਹ, ਕਿੱਧਰ ਉੱਡ ਲਈ ਤੂੰ?
ਲੈ ਕਿਉਂ ਮੈਂ ਨਹੀਂ ਵਿਆਹ ਤੇ ਜਾਣਾ?
ਤੈਨੂੰ ਕਿਹਨੇ ਬੁਲਾਇਆ ਯਾਰ?
ਲੈ ਕਾਹਨੂੰ ਬੰਦਾ ਆਪਦੀ ਦਲੀ ਜਾਊ, ਕੁੱਤੇ ਭਕਾਈ ਮਾਰੀ ਜਾਊ।
ਉਹ ਬੁੜੀਆਂ ਦੀ ਬੰਦਾ ਬਰਾਤ ਉਈ ਤੈਨੂੰ ਕੌਣ ਕਹਿ ਗਿਆ ਬਰਾਤ ਨੂੰ?
ਮੈਨੂੰ ਤਾਂ ਉਹਨਾਂ ਨੇ ਸਪੈਸ਼ਲ ਕਿਹਾ, ਕਹਿੰਦੇ ਤੂੰ ਤਾਂ ਆਈ।
ਮਕਲਾਵਾ ਕਿਹਾ ਸਪੈਸ਼ਲ। ਇਹਦੇ ਚ ਦੋ ਟੋਕਰੇ ਕੱਖਾਂ ਦੇ ਸਿੱਟਦੀ ਮੈਂ ਨੂੰ ਹੈ, ਨਾਲੇ ਗੋਹਾ ਗੂਹਾ ਘੋਲਦੀ। ਚੱਲ ਅੰਦਰ ਲਾ ਲੈ ਇਹਨੂੰ ਦੂਜੇ ਪਲ
ਮੈਂ ਮੂੰਹ ਨਹੀਂ, ਮੈਂ ਤਾਂ ਜਾਊਂਗੀ ਆਪ ਹੀ ਪਾ ਦੀ ਆਥਣੇ ਆ ਕੇ ਕੱਖ, ਮੈਂ ਤਾਂ ਜਾਊਂ ਬਰਾਤ।
ਆਸਮਾਨੀ ਆ ਹੈ। ਭੇਟਾਂ ਕਪਾਹ ਚੋਂ ਬੁੜੀਆਂ ਵਿਆਹ ਚੋਂ ਮੇਰੇ ਸਾਲੀਆਂ ਕੱਢਣੀਆਂ ਇੰਨੀਆਂ ਔਖੀਆਂ ਨੇ, ਛੱਡ ਦੇ ਗੱਲਾਂ।
ਕਿਤੇ ਹੱਸ ਕੇ ਵੀ ਚੱਲ ਪਿਆ ਕਰ।
ਫਿਰ ਉੱਥੇ ਵੱਟ ਜਾ ਕਰੀ ਜਾਏਗੀ, ਜਦੋਂ ਮੂਤ ਪੀ ਕੇ ਦੋ ਚਾਰ ਜਾਣੇ ਉੱਤੇ ਜਾ ਡਿੱਗੇ, ਫਿਰ ਆਖੇਂਗੀ ਮੈਨੂੰ ਗਲਤ ਬੋਲਦੇ ਨੇ।
ਤੂੰ ਨਾ ਪੀ, ਤੂੰ ਨਾ ਪੀ, ਤੈਨੂੰ ਦੱਸਤਾ ਮੈਂ।
ਹਾਂ, ਮੈਂ ਨਾ ਪੀ, ਮੈਂ ਤਾਂ ਕਾਹਨੂੰ ਪੀਣਾ, ਮੈਂ ਤਾਂ ਮੈਂ ਤਾਂ ਘਰੇ ਢੋਲ ਪਿਆ ਮੇਰੇ ਤਾਂ, ਮੈਨੂੰ ਤਾਂ ਲੋੜ ਹੀ ਨਹੀਂ।
ਹਲਕ ਜਾਨਾ। ਹਾਂ, ਦੇਖ ਲੂ ਨਾਲੇ ਦੇਖ ਲੂ।
ਹਾਂ ਹਾਂ, ਉਹ ਤਾਂ ਮੁੰਡਾ ਉਹ ਤਾਂ ਮੁੰਡਾ ਮੇਰਾ ਲਿਹਾਜੀ ਆ ਗੱਗੂ, ਕੱਲ ਮੈਨੂੰ ਕਹਿੰਦਾ ਕਹਿੰਦਾ ਚੱਕ ਬਈ ਦੋ ਲੀਟਰ ਵਾਲੀ ਪਹਿਲੀ ਫੜਾ ਗਿਆ, ਕਹਿੰਦਾ ਉੱਥੇ ਪੀ ਨਾ ਪੀ, ਕਹਿੰਦਾ ਘਰੇ ਆ ਕੇ ਪੀ ਲਿਆ ਕਰੀ।
ਹਾਂ,
ਹੋਰ ਬਾਈ ਜਾ ਬਾਈ ਜਾ, ਮੈਂ ਬਾਹਰ ਲਾ ਦੇ ਸੜੇ ਹਾਣ।
ਤਾਂ ਤਾਂ ਲੈ ਕੇ ਨਹੀਂ ਜਾਂਦਾ ਵੀ ਮੂੰਹ ਤਾਂ ਡੱਫਣਾ ਮੈਂ।
ਆਪਦੇ ਬਾਰੀ ਨਾਲ ਇੱਕ ਨਹੀਂ ਲਿਜਾਈ ਜਾਣੀ ਨਾਲ, ਹਰੇਕ ਦੇ ਮੂੰਹ ਚੱਕ ਕੇ ਤਰਪੰਨੀ ਆ। ਪਾਣੀ ਨਹੀਂ ਪੂਰਾ ਹੁੰਦਾ ਭੈਣ ਜੋ ਖਸਮੂ ਆਪਦੇ ਪ੍ਰੋਗਰਾਮਾਂ 'ਚ ਹਰੇਕ ਦੇ ਜਾ ਵੜਦੇ ਹੋ।
ਤੂੰ ਚੁੱਪ ਕਰਕੇ ਤੁਰ ਪਾ, ਲੇਟ ਹੋਈ ਜਾਂਦੇ ਆ।
ਹਾਂ, ਆ ਫੋਨ ਆਈ ਜਾਂਦਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਬਈ ਚਾਰ ਆਪਣੇ ਕੋਲੇ ਪਿਆ ਹੋਊਗਾ?
ਸਤਿ ਸ੍ਰੀ ਅਕਾਲ ਜੀ। ਹਾਂ ਜੀ ਹਾਂ, ਮੈਂ ਹੀ ਫੋਨ ਕਰਿਆ ਸੀਗਾ ਉਹ ਚਾਰ ਬਾਰੇ, ਆਪਣਾ ਭੰਗੂ ਨਾ ਮੁੰਡਾ ਜਿਹੜਾ ਪਸੌਰ ਤੋਂ।
ਹਾਂ ਹਾਂ ਬਈ,
ਹਾਂ ਹਾਂ, ਆਜੋ ਜੀ ਆਜੋ, ਚਾਹ ਪਾਣੀ ਪੀਓ ਪਹਿਲਾਂ ਤਾਂ।
ਨੇੜੇ ਆ ਬਈ?
ਹਾਂ, ਚਾਰ ਚਾਰ ਦਾ ਨੇੜੇ ਆ, ਚਾਰ ਦਾ ਬਾਗ ਚੱਲਦੇ ਆ, ਕੋਈ ਗੱਲ ਨਹੀਂ।
ਨਾ ਹਾਂ ਬਈ, ਨੇ ਤੁਰਕੀ ਬਾਗ ਚੱਲਾਂਗੇ।
ਨਾ ਤੁਰ ਕੇ ਨਹੀਂ, ਮੋਟਰਸਾਈਕਲ ਲੈ ਚੱਲਦਾ ਤੇਰੇ ਵਾਲਾ।
ਆ ਜਾਓ ਬਈ, ਕੋਈ ਨਾ ਕੋਈ ਨਾ।
ਹਾਂ,
ਵੀਰੇ ਤੂੰ ਆਥਣੇ ਆ ਜੀ, ਅਸੀਂ ਹੁਣ ਵਿਆਹ ਤੇ ਜਾਂਦੇ ਸੀ, ਉਹ ਸਾਨੂੰ ਡੀਕਦੇ ਹੋਣਗੇ।
ਮੈਂ ਤਾਂ ਬਹੁਤ ਦੂਰੋਂ ਆਇਆ ਜੀ।
ਇੱਕ ਮਿੰਟ ਇੱਕ ਮਿੰਟ, ਮੈਂ ਗੱਲ ਕਰਦਾ। ਮੌਤ ਪੈਂਦੀ ਤੈਨੂੰ, ਹੈਂ? ਜਾਨ ਨਿਕਲਦੀ ਤੇਰੀ, ਹੈ? ਆਥਣੀ ਆ ਜੀ, ਉੱਥੇ ਤਾਂ ਚਾਰ ਸੌ ਪਾ ਕੇ ਆਏਗੀ, ਇਹ ਚਾਲੀ ਹਜ਼ਾਰ ਦੇ ਕੇ ਜਾਊ ਚਾਰ ਬੰਦੇ ਦਾ। ਗੱਲ ਕਰ ਲੈਣ ਦੇ, ਕੋਈ ਦੋ ਰੁਪਏ ਕਮਾ ਲੈਣ ਦੇ।
ਪਹਿਲਾਂ ਮੈਨੂੰ ਛੱਡਿਆ ਫਿਰ
ਕਿਵੇਂ ਅੱਖਾਂ 'ਚ ਟਰੱਕ ਲਟਾਇਆ ਲੋ ਦਾ ਭੈਣ ਦੇ ਖਸਮੀ ਨੇ ਕਾਲੋ ਨੇ। ਹਾਂ, ਛੱਡੇ ਆ ਇਹਨੂੰ, ਕਿੱਕਲੀ ਪਾਏਂਗੀ ਉੱਥੇ ਤੂੰ।
ਵੇ, ਮੈਨੂੰ ਛੱਡਿਆ ਪਹਿਲਾਂ,
ਕੋਈ ਨਾ, ਇੱਕ ਮਿੰਟ ਬਈ, ਕਿੱਕਲੀ ਪਾਏਂਗੀ ਉੱਥੇ ਤੂੰ। ਹਾਂ, ਸੜੇ ਹਣ, ਅੰਦਰ ਵੜ ਜਾ, ਮੈਂ ਆ ਗਿਆ, ਸਕੂਟਰੀ ਖੜੀ ਰਹਿਣ ਦੇ। ਹਾਂ, ਆ ਗਿਆ ਮੈਂ।
ਛੇਤੀ ਆ ਜੀ।
ਚੱਲ ਬਾਈ ਮੋੜ ਮੋਟਰਸਾਈਕਲ, ਪਹੀ ਪਹੀ ਚੱਲਾਂਗੇ।
ਠੀਕ ਆ ਬਈ।
ਹਾਂ, ਸਿੱਧੀ ਜਾਊ, ਅੰਦਰ ਵੜ ਜਾ।
ਆਹ ਚੜ ਗਿਆ ਮੋਟਰਸਾਈਕਲ ਤੇ, ਉਹ ਚੜ ਗਿਆ, ਦੇਖ ਲੈ, ਇਹ ਨਹੀਂ ਹੁਣ ਛੇਤੀ ਮੁੜਦਾ ਹੈਗਾ। ਚੱਲ ਕੋਈ ਨਾ, ਇਹਦੇ ਆਉਂਦੇ ਨੂੰ ਇਹਨੇ ਮੈਂ ਗੋਹਾ ਘੋਲ ਆਉਂਦੀ ਗੋਬਰ ਗੈਸ 'ਚ, ਹੋਰ ਕੀ ਕਰਾਂ ਫਿਰ।
ਮੈਂ ਚਲਾਵਾਂ ਇਹ ਯਾਰ, ਤੇਰੀ ਦਿੱਕਤ ਆਉਂਦੀ ਆ।
ਨਾ ਨਾ ਬਈ, ਖੇਤਾਂ 'ਚ ਹੀ ਫਿਰਦੇ ਰਹਿਣਾ ਹੁਣ ਤਾਂ ਚਾਰ ਦੇਖਦੇ।
ਬਸ ਆ ਗਏ ਆ ਗਏ, ਬਸ ਆ ਗਿਆ ਚਾਰ ਆਪਣਾ।
ਆਹ ਬਈ ਆਪਣਾ ਚਾਰ
ਹਾਂ, ਆ ਚਾਰ ਹੈ ਤੇ
ਆਹ ਕੀ ਕਰ ਰੱਖਿਆ ਬਈ?
ਕੋਡੀ ਭੈਣ ਦੀ ਓਏ, ਇਹ ਕੀ ਹੋ ਗਿਆ ਯਾਰ ਚਾਰ ਨੂੰ?
ਇਹਦਾ ਸੂਰਾਂ ਨੇ ਖਰਾਬ ਕਰਤਾ ਜੀ।
ਓਏ ਪੱਟ ਤੇ ਯਾਰ ਹੈ ਇਹਦਾ ਨਹੀਂ ਤੁਹਾਨੂੰ ਉਹੀ ਗਲਤ ਗਲਤ ਫਹਿਮੀ ਕਾਹਦੀ ਹੋ ਗਈ। ਉਧਰ ਦੇਖੋ ਯਾਰ, ਬਾਡੇ ਕਣੀ ਦੇਖ ਲੋ।
ਬਾਡੇ ਜਿਹਦਾ ਕੀ ਦੇਖਣਾ ਬਈ, ਉਹਦਾ ਖਰਾਬ ਹੋ ਰਿਹਾ।
ਲੱਲੇ ਲਾ ਤੇ ਯਾਰ ਚਾਰ ਦੇ ਯਾਰ ਮੇਰੇ ਦੇ। ਇਹ ਕੀ ਇਹ ਸੂਰਾਂ ਨੇ ਖਰਾਬ ਕਰਿਆ ਜੀ?
ਸੂਰਾਂ ਨੇ ਖਰਾਬ ਕਰਤਾ ਇਹਦਾ ਬਈ ਸੌ ਪਰਸੈਂਟ।
ਕੱਲ ਤਾਂ ਹੀ ਮੈਂ ਸਾਰਾ ਕਮੇਟੀ ਪਾ ਕੇ ਢੱਕਿਆ ਹੋਇਆ ਸੀ ਕਾਗਜ਼ ਧੁਰ ਤੱਕ ਤਾਂ ਹੀ ਮੇਰਾ ਸੂਰਾਂ ਨੇ ਖਰਾਬ ਕਰਤਾ। ਇਹਦਾ ਹੀ ਆਏ ਆ, ਸਾਡੇ ਤਾਂ ਸੂਰ ਆਉਂਦੇ ਨਹੀਂ ਹੈਗੇ ਜੀ।
ਆਉਂਦੇ ਹੋਣਗੇ ਬਈ।
ਚਲੋ ਫਿਰ ਉਹ ਵੀ ਜਾਨਵਰ ਨੇ ਜੀ ਹਨਾ, ਉਹ ਖਾ ਕੇ ਕੋਈ ਵੱਡੀ ਗੱਲ ਨਹੀਂ, ਚੱਲ ਪੁੰਨ ਹੋ ਗਿਆ। ਤੇ ਤੁਸੀਂ ਦੇਖ ਲਓ ਜੀ ਕਿਵੇਂ ਕਰਨਾ,
ਨਾ ਨਾ, ਇਹਦਾ ਰਿਜੈਕਟ ਹੈ ਜੀ।
ਰਿਜੈਕਟ ਨਾ ਕਰੋ ਜਨਾਬ, ਐਂ ਕਰੋ ਜੀ ਦਸ ਰੁਪਏ ਘੱਟ ਕਰ ਲਓ ਜੀ। ਹੈਂ,
ਦੇਖ ਬਈ, ਮੈਂ ਕਿਹੜਾ ਘਰੇ ਲੈ ਕੇ ਆਣਾ, ਇਹਦਾ ਕੰਪਨੀ ਨੇ ਮੰਗਾਇਆ ਹੁੰਦਾ।
ਤੇ ਉਹਨਾਂ ਨੂੰ ਪਸੰਦ ਨਹੀਂ ਆਉਣਾ।
ਬਾਈ ਬਣ ਕੇ ਯਾਰ ਮੇਰੀਆਂ ਤਾਂ ਬਾਹਲੀਆਂ ਆਸਾਂ ਨੇ, ਮੈਂ ਤਾਂ ਬਾਹਰ ਲਿਆਉਣੀ ਆ, ਹੱਥ ਬੰਨ੍ਹਦਾ। ਤਿੰਨ ਸੌ ਤਿੰਨ ਸੌ ਨਹੀਂ ਲੈ ਜਾ ਬਾਈ ਬਣ ਕੇ।
ਬਾਈ ਜੇ ਮੇਰੇ ਸਾਰੇ ਬਾਈ ਜੇ ਮੇਰੇ ਸਾਰੇ ਹੁੰਦਾ ਮੈਂ ਲੈ ਜਾਂਦਾ।
ਬਾਈ ਬਣ ਕੇ ਐ ਨਾ ਕਰ ਯਾਰ, ਮੈਂ ਤਾਂ ਸਾਈ ਵੀ ਲਾਈ ਖੜਾ ਗਾਈ ਦੀ ਬਾਹਰ ਦੀ ਪਿੰਡ 'ਚ ਯਾਰ। ਮੈਂ ਤਾਂ ਦੋ ਦਿਨ ਤਾਂ ਦੁੱਧ ਲਿਆਉਂਦੇ ਨੂੰ ਹੋ ਗਿਆ ਵੀ ਚੱਲ ਚੋ ਕੇ ਵੀ ਆਉਂਦਾ ਰਿਹਾ ਮੈਂ।
ਤੇਰੀ ਗੱਲ ਵੀ ਮੈਂ ਸਮਝਦਾ ਬਈ।
ਤੂੰ ਐਂ ਕਹਿਦੀ ਕੰਪਨੀ ਵਾਲਿਆਂ ਨੂੰ, ਕਹਿ ਦੋ ਸੌ ਨਹੀਂ ਮਿਲ ਗਿਆ।
ਨਹੀਂ ਨਹੀਂ ਬਈ,
ਐਂ ਕਾਹਨੂੰ ਕਰਦਾ, ਜਮੀ ਡਿਸਮਿਸ ਹੀ ਐ।
ਡਿਸਮਿਸ ਹੀ ਹੈ ਬਈ।
ਕਾਹਨੂੰ ਯਾਰ ਬਾਈ ਬਣ ਕੇ ਐ ਕਾਹਨੂੰ ਕਰਦਾ, ਆਸਾਂ ਤੇ ਪਾਣੀ ਫੇਰਦਾ। ਅੰਨ ਕੀ ਬੇਨਤੀ ਆ ਬਾਈ ਬਣ, ਉਹ ਬਾਈ ਬਣ ਕੇ ਗੱਲ ਤਾਂ ਤੂੰ ਸੁਣ ਜਾ ਯਾਰ।
ਨਾ ਨਾ ਬਈ, ਰਿਜੈਕਟ ਆ
ਕੰਪਨੀ ਮੈਂ ਬੋਰੀ ਭਰ ਕੇ ਦੇਣਾ ਮੜਾ, ਦਿਖਾ ਦਾ ਇੱਕ ਤੇਰੀ ਕੰਪਨੀ ਵਾਲਿਆਂ ਨੂੰ।
ਹੁਣ ਦੇਖ ਲਾਂਗੇ ਬਈ। ਹੋਰ ਹੀ ਮੈਂ ਕਿੱਥੇ ਚੱਕੀ ਫਿਰੂ ਯਾਰ।
ਉਹ ਬਾਈ ਗੱਲ ਤਾਂ ਤੂੰ ਸੁਣ ਲੈ, ਤੇਰੇ ਵੱਡੇ ਮੁਲਾਜ਼ਮ ਨੂੰ ਦਿਖਾ ਦੀ ਯਾਰ।
ਨਾ ਨਾ ਬਈ, ਚੰਗਾ ਬਈ।
ਤੂੰ ਸੁਣ ਜਾ ਬਾਈ ਬਣ ਕੇ ਯਾਰ, ਉਹ ਸੌ ਹੀ ਲੈ ਜਾ, ਉਹ ਸੌ ਹੀ ਲੈ ਜਾ। ਆਏ ਉਹ ਮੇਰੀ ਗਾਂ ਓਏ, ਮੇਰਾ ਸਾਲਾ ਮੈਂ ਕੀ ਆ ਮਾੜਾ ਕਰਿਆ ਓਏ, ਆ ਮੇਰੇ ਇੱਥੇ ਜਾਨਵਰ ਆ ਬੜੇ, ਉਹ ਮੇਰੀ ਗਾਂ ਵਿੱਚ ਹੀ ਰਹਿ ਗਈ। ਮੇਰਾ ਸਾਲਾ ਮੈਂ ਤਾਂ ਸਾਈਆਂ ਲਾਉਂਦਾ ਫਿਰਦਾ। ਸੂਰਾ ਤੁਹਾਡੀ ਭੈਣ ਦੀ, ਤੁਹਾਡੇ ਦੀ ਤੁਹਾਡੀ ਮਾਂ ਦੇ ਕੰਨ ਮਾਰੇ ਨਾ ਅੱਜ ਤੁਸੀਂ ਨਹੀਂ ਜਾਂ ਜੱਟ ਨਹੀਂ, ਅੱਜ ਮਾਰ ਕੇ ਮੁੜੂ ਸੂਰਾ ਇਹਨਾਂ ਨੂੰ। ਭੈਣ ਦੇ ਕਸਮਾਂ ਨੇ ਸਾਰਾ ਚਾਰ ਖਰਾਬ ਕਰਤਾ ਮੇਰਾ। ਉਹ ਇਹਨੇ ਚਾਹ ਨਾ ਪਾਇਆ ਹੋਇਆ ਸੀ ਮੈਂ ਤਾਂ। ਸੂਰਾ ਭੱਜ ਲੋ ਜਿੱਥੇ ਭੱਜਿਆ ਜਾਂਦਾ ਇਹ ਭੈਣ ਦੀ। ਸਾਰਾ ਪਾਣੀ ਫੇਰਤਾ, ਉਹ ਸੂਰ ਚਾਰ ਖਾ ਗਏ। ਰਾਫਲ ਦੇ ਦੇ ਮੈਨੂੰ ਕੱਟ ਕੇ, ਕੱਲੇ ਕੱਲੇ ਨੂੰ ਠੋਕੂ ਰਾਫਲ ਦੇ ਦੇ।
ਆ ਕਿਵੇਂ ਰੌਲਾ ਜਿਹਾ ਪਾਉਂਦਾ ਹੁੰਦਾ ਮਿੱਲਰ ਲੈ, ਇਹਦਾ ਤਾਂ ਵਿਕ ਗਿਆ ਚਾਰ। ਚੱਲ ਸ਼ੁਕਰ ਆ, ਵਿਆਹ ਜਾਵਾਂਗੇ ਖੁੱਲੇ ਜਿਹੇ ਪੈਸੇ ਲੈ ਕੇ। ਨਾ ਦੋ ਚਾਰ ਸੂਟ ਲਿਆਉਂ, ਜਿੰਨਾ ਜਵਾਕਾਂ ਦੇ ਮੂੰਹ 'ਚ ਦੁੱਧ ਪੈਂਦਾ ਹੋ ਜੂ। ਚੱਲ ਸ਼ੁਕਰ ਆ, ਚੱਲ ਕੋਈ ਤਾਂ ਕੰਮ ਚੱਜ ਦਾ ਕਰਿਆ ਇਹਨੇ।
ਉਹ ਕਿੱਥੇ ਮਰਦੀ ਆ, ਰਾਫਲ ਫੜਾ ਦੇ।
ਵੇ ਆ ਸੀ ਮੈਂ ਤਾਂ, ਕੀ ਹੋ ਗਿਆ? ਵਧਾਈਆਂ ਤੈਨੂੰ, ਵਾਲੀਆਂ ਵਾਲੀਆਂ ਵਧਾਈਆਂ।
ਸਾਲੀ ਬੜੀਆਂ ਵਧਾਈਆਂ ਦੀ। ਸੂਰ ਫਿਰ ਗਏ ਸਾਰੇ ਚਾਰ ਚਾਰ, ਰਾਫਲ ਦੇ ਮੈਨੂੰ ਕੱਢ ਕੇ ਰੋਂਦ ਰੋਂਦ ਨਾਲੇ।
ਸੂਰ ਫਿਰ ਗਏ।
ਗੋਹਾ ਗੂਹਾ ਫੇਰ ਚੱਕ ਲਈ, ਮੈਨੂੰ ਰਾਫਲ ਫੜਾ ਦੇ। ਸੂਰਾ ਤੁਹਾਡੀ ਮਾਂ ਦਾ ਕੰਨ ਮਾਰੇ ਤੁਹਾਡੀ ਦਾ ਮਾਰ ਕੇ ਮੁੜੂਆ ਤਾਂ ਚਾਰ ਜਿਹੜੀ ਦੇਵੀ ਦੇਵਤੇ ਨੂੰ ਧਿਆਉਣਾ।
ਨਾ ਜਾ, ਨਾ ਜਾ ਹਾੜੇ, ਨਾ ਜਾ,
ਹਾਂ ਮਰਨ ਤਰ ਜਾ ਟੋਕਾ ਟੁਕਾ ਕਰਦੀ।
ਨਾ ਜਾ। ਹਾਏ ਵੇ ਰੱਬਾ, ਇਹ ਕਿੱਥੇ ਮੰਨਦਾ ਮੇਰੀ।
ਹਾਂ ਜਨਾਬ, ਮਰਿਆ ਕੋਈ ਗੈਂਗਸਟਰ ਜੀ ਇੱਧਰ? ਇੱਕ ਨਜ਼ਰ ਤਾਂ ਮਾਰ ਦੋ। ਹੈ ਇੱਥੇ ਗੋਲੀ ਗੋਲੀ ਇੱਧਰ ਨੂੰ ਚੱਲੀ ਹੈ ਜੀ ਤੁਹਾਡੇ ਕਣੀ। ਚੱਲੀ ਜਾਂਦਾ ਜੀ, ਚੱਲੀ ਜਾਂਦਾ। ਪਾਲਾ ਹੈਗਾ ਮੇਰੇ ਨਾਲ ਆ ਜੀ, ਪਾਲਾ ਨਾਲ ਹੀ ਆ ਜੀ। ਜੀ ਮੈਨੂੰ ਆ ਜੀ, ਪਰ ਕੋਈ ਨਹੀਂ ਜਨਾਬ, ਤੁਸੀਂ ਮੇਰਾ ਧਿਆਨ ਰੱਖਿਓ ਆਪਦਾ, ਕਿਤੇ ਤੁਹਾਡੇ ਵੀ ਮਾਰ ਜੇ ਕੋਈ ਹੈ। ਚੰਗਾ ਜੀ, ਮੈਂ ਫੇਰ ਕਰਦਾ। ਇੱਥੇ ਫਸਾਤੇ ਬਾਈ ਦਾ ਭੈਣ ਦਾ ਵੀ ਜਦੋਂ ਕੋਈ ਆਊ ਦੇਖੀ ਜਾਊ। ਹਾਏ ਹਾਏ, ਪਾਲਿਆ ਬਚਾ ਲਈ ਓਏ, ਮੇਰੀ ਤਾਂ ਰੱਬ ਹੱਥ ਡੋਰ ਹੈ। ਚੰਗੇ ਭਲੇ ਤੇ ਉੱਥੇ ਬੈਠੇ ਰਹਿੰਦੇ ਸੀਗੇ। ਹੇ ਹੇ ਬਾਬਾ ਸਿੱਧਾ ਅੱਜ ਬਚਾ ਲਾ, ਮੁੜ ਕੇ ਨਹੀਂ ਇਹ ਇਹ ਝੂਟੇ ਮਾਟਾਂ ਦਾ ਪੰਗਾ ਲੈਂਦਾ। ਭੈਣ ਭਰਾਉਂਦੇ ਆਪਦੇ ਲੈ ਜਾ ਕਰਨਗੇ ਆਪੇ ਕੈਤੀਆਂ ਨੂੰ ਫੜ ਕੇ ਜਿੱਥੋਂ ਲਿਜਾਣਾ। ਆਪਾਂ ਤਾਂ ਗੇਟ ਦੀ ਡਿਊਟੀ ਲਵਾ ਲਾਂਗੇ, ਖੜਨੀ ਸਿੱਖ ਲਾਂਗੇ, ਉੱਥੇ ਖੜਨਾ ਸਿਖਾ ਲਾ। ਕਹਿੰਦੇ ਨੇ ਪੁਲਿਸ 'ਚ ਲੱਗਿਆ, ਪੁਲਿਸ 'ਚ ਲੱਗਿਆ। ਲੋਕ ਆ ਨਹੀਂ ਦਿੰਦਾ ਵੀ ਕਿਹੜੇ ਵੇਲੇ ਪਤਾ ਨਹੀਂ ਫਰਿੱਜ 'ਚ ਲੱਗ ਜੇ। ਅੱਜ ਤਾਂ ਮੈਨੂੰ ਲੱਗਦਾ ਫਰਿੱਜ 'ਚ ਲੱਗ ਕੇ ਜਾਵਾਂਗੇ। ਹਾਏ ਅੱਜ ਬਚ ਜਾਣਾ। ਪਤਾ ਨਹੀਂ ਕਿੱਥੋਂ ਬੰਦੇ ਆਉਂਦੇ ਨੇ ਕਿੱਥੋਂ ਨਾ। ਭੈਣ ਦੇ ਯਾਰ ਪਾਲਿਆ ਤੂੰ ਹੀ ਬਚਾ ਲਾ, ਅੱਜ ਤਾਂ ਰੱਬ ਤੇਰੇ ਹੱਥ ਹੀ ਡੋਰ ਆ ਮੇਰੀ ਤਾਂ, ਤੂੰ ਹੀ ਰੱਬ ਆ ਮੇਰਾ ਤਾਂ ਪਾਲਿਆ। ਹਾਏ ਹਾਏ ਦੇਖਾਂ, ਹਾਏ ਹਾਏ ਜਾਂਦੀ ਆ ਜਾਨ। ਹਾਏ ਕਿਤੋਂ ਨਹੀਂ ਪੰਗਾ ਲੈਂਦਾ। ਹਾਏ ਹਾਏ ਅੱਜ ਨਹੀਂ।
ਜਾਂਦੀ ਆ ਪੈੜ ਪੈੜ ਤਾਰੀ ਅੱਜ ਤਾਂ ਜੱਟ ਮੂੜ ਚ ਪੰਜ ਸੱਤ ਸੂਰ ਦੇ ਰੱਖੀ ਮੁੜੂ ਛੱਡਦਾ ਨਹੀਂ ਅੱਜ ਕਿੱਧਰ ਹੀ ਭੱਜ ਲਾ ਭੈਣ ਦਾ ਖਸਮਾ ਨੁਕਸਾਨ ਵਾਲਾ ਕਰਤਾ ਤਾ ਮੇਰਾ। ਗਾਂ ਲਿਆਉਣੀ ਸੀ ਮੈਂ ਤਾਂ ਚਾਹ ਵੇਚ ਕੇ ਨਹੀਂ ਰੱਖਦੀ ਸੂਰਾਂ ਨੇ ਉਹਦੀ ਛੱਡਦਾ ਨਹੀਂ ਦੇਖਦਾ ਜੱਦ ਨਾਲ ਬੱਚ ਲੱਗਦਾ। ਪੈੜਾਂ ਛੋਟੀਆਂ ਨੇ, ਛੋਟੀਆਂ ਛੋਟੀਆਂ। ਮੈਨੂੰ ਲੱਗਦਾ ਪੁਲਿਸ ਵੀ ਸੂਰ ਮੰਗ ਰਿਹਾ। ਜਨਾਬ ਡਰੋ ਨਾ, ਸੂਰ ਮਗਰੋਂ ਅੱਧਾ ਅੱਧਾ ਕਰਾਂਗੇ। ਲੈ ਦੱਸੋ ਕਿੱਥੇ ਜੀ?
ਅੱਧਾ ਅੱਧਾ ਤਾਂ ਕਰੇਗਾ ਜੇ ਬਚੇਗਾ।
ਭੈਣ ਦੀ
ਮੈਂ ਤਾਂ ਗੋਲੀ ਚੱਲ ਰਹੀ ਆ, ਪੜਪੜੀ ਖੋਲ ਦੂ ਕੋਈ।
ਕੀ ਗੱਲ ਹੋ ਗਈ ਜਨਾਬ?
ਤੂੰ ਕੌਣ, ਕਿੱਥੋਂ ਆਇਆ ਤੂੰ?
ਮੈਂ ਮੈਂ ਤਾਂ ਜੀ ਸੂਰ ਮਗਰਾਂ, ਮੇਰੇ ਤਾਂ ਜਾੜਾ ਕਰਤਾ ਸੂਰਾਂ ਨੇ। ਹੱਥ ਨਾ ਪਾਓ, ਅਸਲਾ ਬਗਾਨਾ।
ਉਰਾਂ ਉਰਾਂ ਦੇ।
ਮੈਂ ਕਿਹਾ ਓਪਰਾ ਕਰ ਜਾਂਦਾ ਜੀ ਅਸਲਾ।
ਓਏ ਆ ਫੜ ਤੂੰ, ਇੱਧਰ ਨੂੰ ਹੋ ਜਾ।
ਨਹੀਂ ਜਨਾਬ, ਓਪਰਾ ਕਰ ਜੂ। ਕੀ ਗੱਲ ਹੋ ਗਈ ਜਨਾਬ? ਖੜਕਾ ਜਾ ਖੜਕਾ ਜਾ ਖਾਸਾ ਖੜਕਾ ਜਾ ਹੋਈ ਜਾਂਦਾ ਇੱਧਰ।
ਤੇਰਾ ਸਾਲਿਆ ਮਰੇਗਾ ਨਾਲੇ ਮਰਾਏਗਾ। ਇਹਨੂੰ ਥੱਲੇ ਕਰ ਲੈ।
ਕੀ ਗੱਲ ਹੋ ਗਈ? ਸੂਰਾਂ ਮਗਰ ਨਹੀਂ ਪੁਲਿਸ? ਪੁਲਿਸ ਸੂਰਾਂ ਮਗਰ ਪਈ ਗਈ ਹੁਣ।
ਓਏ ਗੈਂਗਸਟਰ ਭੱਜ ਗਏ, ਗੋਲੀ ਚੱਲ ਰਹੀ ਹੈ, ਤੈਨੂੰ ਸੁਣੀ ਨਹੀਂ?
ਤੁਹਾਡੀ ਭੈਣ ਦੀ ਸੁੱਟੀ ਦੀ। ਲੈ ਮੈਨੂੰ ਦੱਸੋ, ਇੱਕ ਨਾ ਤਾਂ ਮੈਂ ਵੀ ਮਾਰੂੰਗਾ।
ਬੌਲਾ ਤਾਂ ਨਹੀਂ ਤੂੰ?
ਦੱਸੋ ਕਿੱਧਰ ਨੂੰ ਹੈ
ਓਏ ਤਾਂ ਉੱਥੇ ਜੋ ਕੇ ਦੇਖ, ਉੱਥੇ ਜੋ ਕੇ ਦੇਖ। ਬੱਜੂ ਸਾਲੇ ਦੇ ਬੱਜੂ ਪਹਿਲਾਂ।
ਜਨਾਬ?
ਹਾਂ
ਮੇਰੀ ਫੋਟੋ ਜੀ ਖਿੱਚ ਦੋ ਇੱਕ, ਮੈਂ ਪਾ ਪਾ ਦੂੰਗਾ ਪੈਂਟ ਚ।
ਦੇਖ ਗਾਂ ਨੂੰ ਉਹ ਖਿੱਚਦਾ ਕਾਹਨੂੰ?
ਹਾਏ ਖੜ ਜਾ, ਮਾਰੋ ਨਾ ਜੀ, ਇਧਰੋਂ ਮੂਹਰੇ ਗੋਲੀ ਆਉਂਦੀ ਆ, ਮੈਂ ਕੀ ਕਰਾਂ?
ਦੇਖ ਲੈ ਸੂਰ ਹੈ, ਸੂਰ ਹੈ, ਸੂਰ ਅੱਗੇ ਚੱਲ ਕੇ
ਨਹੀਂ ਨਾ ਨਹੀਂ ਜਨਾਬ, ਕਿੰਨੇ ਬੰਦੇ ਨੇ ਜੀ ਮੂਹਰਲੇ?
ਦੇਖ ਲੈ, ਖੜਾ ਹੋ ਕੇ ਗਿਣ ਲੈ।
ਮੂਹਰੇ ਕਾਏ ਬੰਦੇ ਨੇ ਜੀ? ਗੈਂਗਸਟਰ ਕਾਏ ਨੇ?
ਅਠਾਰਾਂ ਨੇ
ਤੁਹਾਡੀ ਭੈਣ ਦੀ, ਆਪਣੇ ਲਈ ਕਿੱਥੇ ਕੰਮ ਕਰੂ। ਪਰਾਂ ਰਹਿ ਭਾਈ ਜੀ। ਜਨਾਬ ਗਲਤੀ ਹੋ ਗਈ, ਮੈਂ ਤਾਂ ਜੀ ਫਾਨਾ ਲੈ ਲਿਆ, ਮੈਂ ਤਾਂ ਸੂਰ ਮਗਰ ਸੀਗਾ ਜੀ, ਮੇਰੇ ਤਾਂ ਜਾੜਾ ਕਰਤਾ ਸੂਰਾਂ ਨੇ ਚਾਰ ਚ ਜੀ।
ਸੂਰ ਤਾਂ ਉਹ ਨੇ, ਅਠਾਰਾਂ ਸੂਰ ਨੇ।
ਹੱਸਿਆ
ਉਹ ਜੱਬਲਾ, ਉਹ ਜੱਬਲਾ ਆ ਤਿੱਤਰ ਮਾਰਨੀ ਨਾਲ ਬੰਦੇ ਮਰਦੇ ਹੁੰਦੇ ਨੇ।
ਉਹ ਜਨਾਬ, ਤਿੱਤਰ ਮਾਰਨੀ ਤਾਂ ਸੋਨੂੰ ਲੱਗਦੀ ਐ, ਇਹਦਾ ਤਾਂ ਵਾਲਾ ਸਮਾਨ ਹੀ ਤਿੱਤਰ ਮਾਰਨਾ। ਪਿਛਲਾ ਸਮਾਨ ਤਾਂ ਤਿੰਨ ਸੌ ਪੰਦਰਾਂ ਵਾਲਾ ਪਾਇਆ ਹੋਇਆ, ਇਹਦੀ ਜਿਹੜੀ ਨਾਲੀ ਆ ਬਾਹਰਲਾ ਤਾਂ ਤਿੰਨ ਸੌ ਪੰਦਰਾਂ ਵਾਲੀ ਆ।
ਮੈਨੂੰ ਸੁਪਨੇ ਆਉਂਦੇ ਨੇ ਵੀ ਤਿੰਨ ਸੌ ਪੰਦਰਾਂ ਵਾਲੀ ਇਹ।
ਛੱਡਦਾ ਇੱਕ ਅੱਧਾ ਲਟਾ ਕੇ ਫਿਰ
ਖੋਲ ਦੇ ਖੋਪੜ ਕਿਸੇ ਦਾ, ਲੱਗ ਜੂ ਮੇਰੇ ਵੀ ਇੱਕ ਸਟਾਰ ਪ੍ਰਮੋਸ਼ਨ ਹੋ ਜੂ ਵੀ ਡੰਡੇ ਨਾਲ ਗੈਂਗਸਟਰ ਮਾਰਤਾ।
ਨਾ ਯਕੀਨ ਨਾ ਤੁਹਾਨੂੰ ਯਕੀਨ ਨਹੀਂ ਬੰਦਾ ਮਰ ਜੂ ਇਹਦੇ ਨਾਲ।
ਇਹਦੇ ਨਾਲ ਨਹੀਂ ਮਰਦਾ।
ਫਿਰ ਐਂ ਕਰੋ, ਧਿਆਓ ਰੱਬ ਨੂੰ ਜਿਹੜੇ ਨੂੰ ਧਿਆਉਣਾ।
ਉਹ ਮੇਰੀ ਨਾ ਮਾਰੀ, ਉਹ ਬੋਲੇ ਜਿਹਾ ਤੂੰ
ਤੂੰ ਐਂ ਕਰੋ, ਅੱਖਾਂ ਮੀਚੋ ਤੁਸੀਂ, ਅੱਖਾਂ ਮੀਚੋ, ਹੁਣ ਦੇਖਦੇ ਜਾਓ। ਕਿਸੇ ਦੇ ਤਾਂ ਵੱਜ ਕੇ ਖੜੂ ਇਹ ਆਏ ਆ, ਇਹਦੀ ਮਾਰ ਵਾਲੀ ਦੂਰ ਦੀ ਆ। ਜਿੰਨਾ ਚਿਰ ਮੈਂ ਨਹੀਂ ਕਹਿੰਦਾ ਅੱਖਾਂ ਨਾ ਖੋਲਿਓ।
ਮਾਰ ਹੁਣ ਕਬੂਲੀ ਜਾਏਗਾ ਇੱਥੇ।
ਮਾਰ ਤਾਂ ਮਾਰਦਾ, ਕੌਕ ਕਰ ਲਾਂ, ਲੋਡ ਕਰ ਲਾਂ ਜੀ।
ਐ ਆ ਨਾ, ਸੋਨੂੰ ਵੀ ਯਕੀਨ ਆਵੇ ਵੀ ਬੰਦਾ ਉਹੀ ਤਾਂ ਨਹੀਂ ਤੁਰਿਆ ਫਿਰਦਾ। ਜਿਹਦੇ ਕੋਲੇ ਬੈਠਾ ਰਿਹਾ ਸੂਰ ਨਹੀਂ ਮਰਨਾ ਥਾਂ ਤੱਕ।
ਉਹ ਮਾਰਦੇ ਹੁਣ।
ਕਿਰਾ ਲੰਘ ਚੱਲ। ਖੜ ਜਾ ਖੜ ਜਾ ਜੀ, ਖੜ ਜਾ, ਬਸ ਪਾ ਰਿਹਾ ਰੌਂਦ ਪਾ ਰਿਹਾ ਜੀ, ਰੌਂਦ ਪਾ ਰਿਹਾ, ਰੌਂਦ ਪਾਇਆ ਹੋਇਆ ਬਸ। ਜਨਾਬ ਐਂ ਕਰਿਓ, ਮੁੜ ਕੇ ਨਾ ਝਾਕੇ ਜਾਉਣੇ ਮੋੜ ਮੰਗੂ ਹੈ।
ਹੂੰ ਤੂੰ ਖੋਲ ਦੇ ਬੰਦੇ
ਬਸ ਬਸ ਪੈ ਗਿਆ ਰੌਂਦ ਜੀ, ਰੌਂਦ ਤਾਂ ਪਾ ਰੱਖਿਆ ਜੀ, ਰੌਂਦ ਪਿਆ ਹੋਇਆ ਜਨਾਬ, ਜਨਾਬ ਰੌਂਦ ਪਿਆ ਹੋਇਆ।
ਮਾਰ ਹੁਣ, ਦੇਖਦਾ ਕੀ ਆ?
ਖੜ ਜੋ ਖੜ ਜੋ ਬਸ ਬਸ ਜੀ, ਨਿਸ਼ਾਨਾ ਬਿੰਨ ਰਿਹਾ ਜੀ, ਨਿਸ਼ਾਨਾ ਨਿਸ਼ਾਨਾ ਬਿੰਨ ਰਿਹਾ।
ਨਿਸ਼ਾਨਾ ਬੰਨਣ ਨੂੰ ਟੈਲੀਸਕੋਪ ਲਾਈ ਫਿਰਦਾ।
ਆਈ ਅੱਖਾਂ ਟੈਲੀਸਕੋਪ ਨਾਲ ਦੀਆਂ ਨੇ, ਮੈਂ ਤਾਂ ਮੈਡਲ ਜਿੱਤਿਆ ਹੋਇਆ ਨਿਸ਼ਾਨੇਬਾਜ਼ੀ 'ਚ ਤਾਂ। ਚੱਲ ਪਾ ਜਨਾਬ, ਅੱਖਾਂ ਵੀ ਚਲਿਓ।
ਮਛਲੀਆਂ ਤੇਰੀ
ਕੱਖ 'ਚ ਪਿਆ ਬੰਦਾ ਜਨਾਬ, ਚੱਕ ਲਓ, ਮਗਰ ਨਾ ਚੱਕ ਕੇ ਜਾਉਣੇ ਮੋੜ ਮੰਗੂ।
ਉਹ ਨਹੀਂ ਝਾਕਦਾ। ਮੈਂ ਇਹਨਾਂ ਬੋਲੇ ਜਿਹਨੇ ਸੱਚੀ ਹੋ ਚਲਾਤੀ ਦਿੰਦਾ। ਇਹਨਾਂ ਦਾ ਖੜਕਾ ਸਾਡੇ ਵਾਲੀ ਨਹੀਂ ਕਰਦੀਆਂ। ਇਹੋ ਜਿਹੇ ਜ਼ਬਾਨ ਚਾਹੀਦੇ ਨੇ। ਕਲੰਨ ਜੇ ਨੇ ਇੱਕ ਚਲਟਾ ਕੇ ਸਿੱਟਤਾ ਉਹ ਦੇਖ। ਓਏ ਬੰਦਾ ਜਿਉਂਦਾ ਰਹਿ ਗਿਆ ਓਏ। ਓਏ ਗੋਲੀ ਆ ਗਈ ਉਧਰੋਂ। ਓਏ ਮੁੜਿਆ। ਮੈਂ ਤਾਂ ਮੇਰੀ ਜਾਨ ਨੂੰ ਕੰਡੇ ਬੀਜ ਗਿਆ।
ਰਾਜੂ ਸੂਰ ਦੱਸ ਮੈਨੂੰ ਕਿਹੜੇ ਪਾਸੇ ਚਮਕੌਰ ਕਰਾਂ ਤੇ ਮਾਰੇ ਕੰਨ ਮਾਰੇ ਐ ਕਰ ਬੰਦੇ ਬੁਲਾ ਲਾ, ਸੁਣੀਆਂ ਸਾਰੀਆਂ ਲਿਆ ਸੂਰ।
ਹਾਂ, ਇੱਕ ਜਾ ਬਈ, ਇੱਕ ਜਾ ਦੇ। ਹਾਂ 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 ਹਾਂ, ਚੱਕ ਦੇ, ਚੱਕ ਦੇ ਕੇਰਾਂ।
ਯਾਰ ਭੈਣ ਦਾ ਵਿਆਹ ਜੇ ਚ ਗਏ ਸੀ, ਗਾਜਰ ਪਾਕ ਖਾ ਲਿਆ, ਢਿੱਡ ਜੇ ਚ ਗੜਬੜ ਹੋਈ ਜਾਂਦਾ। ਚੱਲ ਇੱਥੇ ਕਿਹੜਾ ਦੇਖਦਾ, ਇੱਥੇ ਹੀ ਬਹਿ ਜਾਣੇ ਹਨਾ, ਕਿਹੜਾ ਕਿਹੜਾ ਘਰੇ ਜਾਊ ਹੁਣ, ਇੱਥੇ ਜੇ ਬਹਿ ਜਾਣਾ। ਚੱਲ
ਲੱਗਦਾ ਤਾਂ ਮੈਨੂੰ ਹੂ ਇੱਥੇ ਪੱਕਾ। ਰਾਜੂ ਦੱਸ ਕੇ ਗਿਆ, ਰਾਜੂ ਬੰਦਾ ਪੱਕਾ ਜਮਾ। ਜੇ ਕਿਤੇ ਅੱਜ ਉਹ ਸਾਵਾਂ ਮਿਲ ਜੇ ਨਾ ਜਿਹੜੇ ਨੇ ਚਾਰ ਖਰਾਬ ਕਰਿਆ, ਜਿਹੜੇ ਨੇ ਘਾਟਾ ਪਾਇਆ, ਮਾਂ ਤੇ ਪਤਾ ਨਜ਼ਾਰਾ ਆਜੂ। ਖੜਕਾ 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 ਪਿੱਤਲ ਦਾ ਰੌਂਦ, ਬੈਰੀ ਦਾ ਚੰਮ ਦੇੜੂ ਅੱਜ ਮਿੱਤਰਾਂ ਦੀ ਕੰਨ। ਹੋ ਜਾ ਤਿਆਰ ਓਏ, ਧਿਆਲਾ ਜਿਹੜੇ ਦੇਵੀ ਦੇਵਤੇ ਤੇ ਆਉਣੇ ਨੇ, ਨਾਲੀ ਅੰਦਰ ਨੂੰ ਲੈ ਜਾ।
ਕੌਣ ਆ ਬਈ? ਰਾਫਲ ਰੂਫਲ ਨਾ ਚਲਾ ਦੀ। ਕੀ ਹੋ ਗਿਆ ਬਈ?
ਸੂਰ ਨਹੀਂ ਹੈਗਾ, ਸੂਰ ਨਹੀਂ ਹੈਗਾ ਇੱਥੇ।
ਨਾ ਨਾ ਬਈ, ਸੂਰ ਨਹੀਂ ਹੈਗਾ।
ਇੱਥੇ ਹੀ ਕਰਦਾ
ਮੈਂ ਤਾਂ ਬਈ ਕੁਛ ਕਰਦਾ, ਤੂੰ ਇੱਧਰ ਹੀ ਚੱਲ।
ਨਾਂਗੀ ਦੀ ਨਾ ਪੜਪੜੀ ਥਾਈ ਇਹੋ ਜਿਹਾ ਕਰੇਗਾ ਇੱਥੇ ਸੂਰ ਨੇ ਹੁੱਡ ਫਸਾ ਲਈ ਨਾ, ਕੁਛ ਨਹੀਂ ਛੱਡਣਾ।
ਬਸ ਠੀਕ ਆ ਬਈ।
ਇੱਥੇ ਕੀ ਕਰਦਾ ਘਰੇ ਬਾਈ? ਆ ਘਰੇ ਲੈਟਰਿੰਗ ਨਹੀਂ ਪਟਾਈ, ਸੂਰ ਸਾਰ ਤਾਂ ਨਹੀਂ ਦੇਖਿਆ?
ਬਈ ਜਾਂਦਾ ਸੀ, ਜਾਂਦਾ ਸੀ ਬਈ।
ਓਹੋ ਮੁਸਕ ਭਰਾਈ ਪਰੀਆ, ਤੇਰਾ ਸਾਲਾ ਹੋਰ ਹੀ ਹੋ ਗਿਆ ਦੀ ਸਿਆਪਾ।
ਕਿਹਨੂੰ ਕਿਹਨੂੰ ਮੋੜੀ ਜਾਊਂਗਾ ਯਾਰ, ਰੋਜ਼ ਦੀ ਰੋਜ਼ ਦੁਖੀ ਕਰਿਆ ਪਿਆ ਹੈਗਾ ਇਹਨਾਂ ਨੇ ਤਾਂ। ਕਿਹਦਾ ਕਿਹਦਾ ਹੁਣ ਅੱਜ ਤਾਂ ਬਸ ਕੰਮ ਨਿਬੇੜੀ ਦੇਣਾ, ਗਲ ਫਾਹਾ ਲੈਣੀ ਪੈਣੀ।
ਤਾਂ ਕੰਮ ਦੂਜੇ ਲੋਟ ਹੋਇਆ ਪਿਆ, ਉਹ ਕੰਮ ਦੂਜੇ ਲੋਟ ਹੋਇਆ ਪਿਆ। ਉਹ ਨਾ ਉਹ ਭਰਾਵਾ, ਉਹ
ਐ ਮੈਂ ਕੌਣ ਆ ਗਿਆ?
ਓਏ ਬਸ, ਓ ਬਸ,
ਓ ਬਈ ਕਰਤੇ
ਓਏ ਓਏ ਨਾ, ਓਏ ਓਏ ਉਹ ਪੈਰ ਧਰ, ਧਰ, ਉਹ ਪੈਰ ਧਰ, ਉਹ ਪੈਰ ਧਰ, ਪੈਰ ਧਰ, ਉਹ ਪੈਰ ਧਰ, ਉਹ ਪੈਰ ਧਰ।
ਓ ਜੱਦਾ ਤੂੰ ਕਿੱਧਰ ਆ ਗਿਆ ਯਾਰ? ਕੋਈ ਨਾ ਓ ਯਾਰ,
ਉਹ ਕਲੰਨਾ ਕੀ ਕਰ ਰਿਹਾ ਤੂੰ? ਹੈਂ?
ਓ ਯਾਰ ਪੁੱਛ ਨਾ ਯਾਰ ਜਿੰਦਰਾ, ਤੂੰ ਕਿੱਧਰ ਆ ਗਿਆ?
ਕੀ ਕਰੀ ਜਾਂਦਾ?
ਮੈਂ ਤਾਂ
ਮੈਂ ਕਹਿੰਦਾ ਕਮਾਲ ਆ ਤੇਰੇ ਕਣੀਓ ਬਾ ਉਹ ਤੇਰੇ।
ਬਈ ਯਾਰ ਪੁੱਛ ਦੁਖੀ ਹੋਇਆ ਪਿਆ ਯਾਰ।
ਉਹ ਜਵਾਕ ਰੁੱਲ ਜਾਣਗੇ ਤੇਰੇ।
ਉਹ ਕਾਹਦਾ ਰੋਲੀ ਪਿਆ, ਹੁਣ ਵੀ ਰੋਲਿਆ ਪਿਆ ਮੈਂ ਤਾਂ।
ਉਰੇ ਆਓ ਇੱਧਰ ਆ, ਪਾਣੀ ਪੂਣੀ ਪੀ। ਭੈਣ ਦੀ ਮਰਾ ਗਿਆ, ਉਰੇ ਆ। ਬਾਹ ਭੋਲਿਆ ਪੰਛੀ ਆਏ, ਮਰਨਾ ਸਖਾਲਾ ਪਿਆ, ਬੈਠ ਉਰੇ।
ਉਹ ਯਾਰ ਬੱਸ ਪੁੱਛਣਾ ਮੈਂ ਤਾਂ।
ਹੈ ਬਸ ਪੁੱਛਣਾ ਕਿਉਂ, ਪੁੱਛ ਕਿਉਂ ਨਾ? ਹੂੰ ਲੈ ਪਾਣੀ ਪੀ, ਪਾ ਉਤਰੇ ਪਾਣੀ ਪੂਣੀ ਪੀ। ਗੱਲ ਕੀ ਹੋਈ ਹੈ, ਗੱਲ ਤਾਂ ਦੱਸ ਦੇ। ਐ ਚਿਮਟ ਗਿਆ ਜੇ ਮੈਂ ਨਾ ਆਉਂਦਾ, ਹੋ ਗਿਆ ਤੀ ਕੰਮ।
ਗੱਲ ਤੈਨੂੰ ਦੱਸਦਾ, ਮੁੰਡੇ ਨੇ ਬਾਹਰ ਜਾਣ ਦੇ ਚੱਕਰ 'ਚ ਉਹਨੇ ਮੇਰਾ ਪੱਚੀ ਤੀਹ ਲੱਖ ਰੁਪਈਆ ਖਰਾਬ ਕਰਤਾ।
ਹਾਂ ਹਾਂ, ਉਹਦੀ ਪੁਆਇੰਟ।
ਮੈਂ ਉਹਨੂੰ ਆਖਿਆ ਤੇ ਉਰੇ ਕੰਮ ਚਲਾ ਕੇ ਦੇ ਦਿੰਦਾ ਤੈਨੂੰ, ਗਾਈਆਂ ਦਾ ਫਾਰਮ ਪਾ ਕੇ ਦਿੰਦਾ।
ਹਾਂ, ਤੂੰ ਤਾਂ ਤਜਰਬੇਕਾਰ ਬੰਦਾ ਤੂੰ ਤਾਂ।
ਉਹਨੂੰ ਮੈਂ ਬਥੇਰਾ ਕਹਿ ਗਿਆ ਸੀ, ਮੰਨਦੀ ਨਹੀਂ ਹੈਗਾ।
ਹਾਂ,
ਏਜੰਟ 'ਚ ਫਸਾਤਾ, ਉਹਦੇ ਕੋਲੇ ਜਾ ਆਉਣਾ, ਗੇੜਾ ਮਾਰਿਆ ਆਉਣਾ ਰੋਜ਼ ਦੀ ਰੋਜ਼। ਉਹ ਕਿਤੇ ਅੱਜ ਆ ਜੀ, ਕੱਲ੍ਹ ਨੂੰ ਆ ਜੀ, ਕਦੇ ਆਪ ਨਹੀਂ ਮਿਲਦਾ ਹੈਗਾ, ਗੇੜੇ ਦੇਈ ਜਾਂਦਾ ਮੈਂ। ਉਧਰੋਂ ਆੜਤੀਏ ਨੇ ਉਹ ਦੁਖੀ ਕਰ ਰੱਖਿਆ ਹੈਗਾ। ਲਿਮਟ ਕਰਾਈ ਹੋਈ ਤੀ ਆ ਦੋ ਕਿੱਲਿਆਂ ਤੇ, ਇਹ ਤੇ ਲੈਤੀ ਸੀਗੀ, ਉਹਨੇ ਬਹੁਤ ਦੁਖੀ ਕੀਤਾ, ਰੋਜ਼ ਆ ਜਾਂਦਾ ਹੈਗਾ। ਉਹ ਉਹ ਲਿਮਟ ਹੋਰ ਲਿਮਟ ਵੀ ਕਰਾਈ ਬੈਠਾ ਮੈਂ ਤਾਂ ਤੀ, ਬਹੁਤ ਪੈਸੇ ਖਰਾਬ ਕਰਤੇ ਉਹਨੇ ਜਵਾਕ ਜਿਹੇ ਨੇ।
ਲਿਮਟ ਵੀ ਕਰਾਈ ਬੈਠਾ। ਓਹੋ
ਹੋਰ ਯਾਰ ਸਾਰੇ ਜਿਹੜੇ ਸੰਦ ਤੀ ਉਹ ਵੀ ਹੋ ਗਏ, ਉਹ ਵੀ ਵੇਚ ਬੈਠਾ ਮੈਂ ਤਾਂ। ਹੁਣ ਤੈਨੂੰ ਕੀ ਦੱਸਾਂ ਜਿੰਦਰਾ ਯਾਰ, ਮੈਂ ਤਾਂ ਦੁਖੀ ਹੋਇਆ ਪਿਆਂਗਾ।
ਰੱਬ ਰੱਬ। ਫਿਰ ਐ ਤਾਂ ਮਰ ਕੇ ਤਾਂ ਹੱਲ ਨਹੀਂ, ਮਰ ਕੇ ਤਾਂ ਫਿਰ ਕਿਹੜਾ ਆੜਤੀਆ ਬਾਹਰ ਜਾਣੋਂ ਹਟ ਜੂ, ਜਦੋਂ ਉਹਨੇ ਪੈਸੇ ਦਿੱਤੇ ਨੇ ਭਾਈ। ਫਿਰ ਕਿਹੜਾ ਲਿਮਟਾਂ ਸੁੱਟ ਜਾਣਗੀਆਂ ਤੇਰੀਆਂ, ਤੂੰ ਇੱਥੇ ਟੰਗਿਆ ਰਹਿ ਜਾਏਗਾ, ਚੱਕ ਕੇ ਫੂਕ ਦੇਣਗੇ, ਚਾਰ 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 ਕੁ ਦਿਨ ਰੋਣਗੇ ਫਿਰ ਭੁੱਲ ਜਾਣ।
ਕਰਾਂ ਕੀ ਹੋ, ਮੇਰਾ ਤਾਂ ਖਹਿੜਾ ਛੁੱਟ ਜੂ, ਮੇਰਾ ਤਾਂ ਖਹਿੜਾ ਛੁੱਟ ਜੂ, ਹੋਰ ਕੀ ਹੈ।
ਉਹ ਖੈੜਾ ਊਂ ਵੀ ਸੁੱਟ ਜੂ। ਮੇਰੀ ਗੱਲ ਸੁਣ ਤੂੰ, ਆਪਾਂ ਆੜਤੀ ਕੋਲੇ ਚੱਲਾਂਗੇ ਪੰਚਾਇਤ ਲੈ ਕੇ, ਭਾਈ ਇਹ ਬੰਦੇ ਦੇ ਕੀ ਸਾਰੇ ਤੇਰੇ ਹੌਲੀ ਹੌਲੀ ਮੋੜ ਦੂ ਯਾਰ। ਆਹ ਸੰਦ ਸੰਦੇੜੇ ਵਾਲੀ ਕਿਹੜੀ ਗੱਲ ਆ, ਮੇਰੇ ਕੋਲੇ ਜਿੰਨੇ ਸੰਦ ਨੇ ਸਾਰੇ ਤੇਰੇ ਨੇ, ਜਿਹੜਾ ਮਰਜ਼ੀ ਹੱਕ ਲਈ ਯਾਰ, ਤੇਲ ਵੀ ਨਾ ਪਾਈ ਬੇਸ਼ੱਕ ਲੈ।
ਹਾਂ ਐ ਤਾਂ ਉਹ ਤਾਂ ਕੋਈ ਗੱਲ ਵੱਖਰੀ ਹੈਗੀ ਹੁਣ ਸਾਰੇ।
ਹੋਰ ਹੁਣ ਤੂੰ ਬੰਦਾ ਜੇ ਦੱਸੂ ਫੇਰ ਹੀ ਬੰਦੇ ਦਾ ਬੰਦਾ ਕਹਿੰਦੇ ਉਹ ਦਵਾ ਹੁੰਦੀ ਆ, ਫੇਰ ਹੀ ਕੋਈ ਹੱਲ ਹੋਊਗਾ।
ਮੈਂ ਮੈਂ ਤਾਂ ਹੋਰ ਅੱਜ ਅੱਕੇ ਹੋਏ ਨੇ ਯਾਰ, ਹੋਰ ਕੀ ਕਰਾਂ ਅੱਜ ਤਾਂ ਮੈਨੂੰ ਐਂ- ਮੈਂ ਤਾਂ ਮਨ ਤੇ ਬਸ ਬੋਝ ਪਿਆ ਪਿਆ ਗਿਆ ਯਾਰ।
ਉਹ ਪਤਾ ਮੇਰਾ ਸਾਲਾ, ਉਹੀ ਗੱਲ ਤੈਨੂੰ ਰਿਸ਼ਤੇਦਾਰ ਵੀ ਮਿਹਣੇ ਮਾਰਦੇ ਹੋਣਗੇ।
ਹੋਰ ਮਿਹਣੇ ਮਾਰੀ ਜਾਂਦੇ ਨੇ ਰੋਜ਼ ਦੀ ਰੋਜ਼।
ਕਿਸੇ ਦੀ ਨਾ ਸੁਣ
ਘਰੇ ਵੀ ਮੈਨੂੰ ਤਾਂ ਬਸ ਜੀਣਾ ਦੁੱਬਰ ਕਰਿਆ ਪਿਆ, ਰੋਟੀ ਖਾਣੀ ਦੁੱਬਰ ਕਰੀ ਪਈ ਆ ਮੇਰੀ ਤਾਂ। ਮੈਂ ਤਾਂ ਜਦੋਂ ਵੀ ਆਉਣਾ ਬਸ ਅ, ਉਹਨਾਂ ਦੇ ਪੈਸੇ ਦੇ ਦੇ, ਉਹਦੇ ਪੈਸੇ ਦੇ ਦੇ, ਕਰਾਂ ਕੀ ਯਾਰ।
ਤੂੰ, ਮੇਰੀ ਗੱਲ ਸੁਣ, ਤਾਂ ਕੁਛ ਨਹੀਂ ਕਰਨਾ, ਤੂੰ ਆਪਦਾ ਨਾ ਹੱਥ ਨੇ ਵਧੀਆ ਪਊਆ ਲਾ ਕੇ ਸੌਂ ਜਾ ਕਰ, ਚਾਹੇ ਹਾਥੀ ਨੱਚੀ ਜਾਣ ਵਾਲੇ ਦਾਲੇ
ਚੜਦੀ ਨਹੀਂ ਹੁਣ, ਚੜਨੋਂ ਹੀ ਹਟ ਗਈ, ਕੀ ਕਰਾਂ, ਪਊਆ ਵੀ ਨਹੀਂ ਚੜਦਾ ਮੈਨੂੰ ਤਾਂ ਹੁਣ ਤਾਂ ਤੈਨੂੰ ਪਤਾ ਤਾਂ ਹੈਗਾ ਜਦੋਂ।
ਸਾਲੇ ਦਾ ਯਾਰ। ਫਿਰ ਇਹ ਯਾਰ ਉਹਦਾ ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਜਦੋਂ ਮਾਰਦਾ ਰੱਬ ਮੱਤ ਮਾਰਦਾ, ਜੀ ਕਿਹਦਾ ਕਰਦਾ ਮਾੜਾ ਕਹਾਉਣ ਨੂੰ, ਕਿਹਦਾ ਜੀ ਕਰਦਾ ਮਾੜਾ ਕਹਾਉਣ ਨੂੰ?
ਹੋਰ ਉਹੀ ਤਾਂ ਗੱਲ ਹੈਗੀ, ਸਹੀ ਗੱਲ ਹੈਗੀ।
ਤੇਰਾ ਪੱਚੀ ਤੀਹ ਲੱਖ ਫਸਿਆ ਪਿਆ, ਤੇਰਾ ਕਿਹੜਾ ਜੀ ਕਰਦਾ ਹੈਂ?
ਮੇਰਾ ਕਿਹੜਾ ਜੀ ਕਰਨਾ ਯਾਰ, ਹੋਰ ਆ ਸਮਝਦਾ ਨਹੀਂ ਯਾਰ ਮੈਂ ਤਾਂ ਹੁਣ।
ਮੇਰਾ ਸਾਲਾ ਭਾਈ ਮੁਲਕ ਸਮਝਦਾ ਨਹੀਂਗਾ। ਹਾਂ, ਤੇ ਹੁਣ ਮੇਰੀ ਗੱਲ ਸੁਣ ਲੈ, ਹੁਣ ਸਿੱਧਾ ਘਰੇ ਜਾ, ਨਹੀਂ ਮੈਂ ਤੁਹਾਡੇ ਘਰੇ ਤਲਾਹ ਲਾਉਂ ਵੀ ਭਾਈ ਇਹਨੂੰ ਕਿਸੇ ਨੇ ਬੰਦੇ ਨੇ, ਮੈਂ ਚੱਲਦਾ ਹੱਥ ਨੇ ਤੁਹਾਡੇ ਘਰੇ ਆਉਂਗਾ ਮੈਂ ਵੀ, ਇਹਨੂੰ ਕਿਸੇ ਨੇ ਤੰਗ ਨਹੀਂ ਕਰਨ ਵਾਲੇ।
ਕੋਈ ਠੀਕ
ਮੈਂ ਆੜਤੀ ਨੂੰ ਕਹੂੰ ਵੀ ਜੇ ਕੱਲ ਨੂੰ ਮਰ ਮੁੱਕਰ ਗਿਆ ਫੇਰ ਇਹਨੇ ਭਾਈ ਫਾਹਾ ਲੈ ਲਿਆ, ਕੌਣ ਜ਼ਿੰਮੇਵਾਰ ਆ?
ਹਾਂ, ਇਹ ਤਾਂ ਤੂੰ ਆ ਕੇ ਜਾਈ, ਆ ਕੇ ਚੱਲੇ।
ਹੋ ਮੈਂ ਆ ਕੇ ਜਾਊਂ, ਮੈਂ ਆੜਤੀ ਕੋਲੇ ਵੀ ਜਾਊਂ ਤੇਰੇ ਨਾਲ ਯਾਰ।
ਹਾਂ, ਮੇਰੇ ਨਾਲ ਚੱਲੀ।
ਇਹੇ ਜੀ ਕਹੇ ਜੀ ਗੱਲ ਐ, ਮਰ ਕੇ ਕੰਜਰ ਦੇ ਥੋੜੀ ਖੜੇ ਸੁੱਟਣਗੇ, ਦੁਬਾਰੇ ਫੇਰ ਜੂਨੀ ਚ ਪੈ ਜਾਏਗਾ, ਇਹੀ ਮੇਰਾ ਸਾਲਾ ਜੈਂਕੜ ਵਿੰਗਾ ਗਾਂਗਾ ਹੈ।
ਇਹ ਤਾਂ ਹੈਗਾ ਅੱਜ, ਇਹ ਗੱਲ ਤਾਂ ਹੈਗੀ।
ਹੋਰ ਹੁਣ ਇਨਸਾਨ ਦੀ ਜੂਨੀ ਵੀ ਨਾ ਕੋਈ ਰੱਬ ਦਾ ਨਾਮ ਲਾਇਆ, ਆਥਣ ਤੜਕੇ ਗੁਰੂ ਘਰ ਜਾਇਆ ਕਰ।
ਹੈ, ਮਾੜਾ ਮੋਟਾ ਰਿਲੈਕਸ ਹੋ ਜਾਂਦਾ ਸਰੀਰ।
ਜਾਇਆ ਕਰੂੰ। ਹਾਂ, ਇਹ ਤਾਂ ਹੈਗੀ ਹੈ।
ਹੋ ਹੁਣ ਐ ਨਹੀਂ ਆਪਣਾ ਇਹ ਗਲਤ ਕੰਮ ਹੈ ਜਿਹੜਾ ਤੂੰ ਕਰ ਰਿਹਾ ਯਾਰ।
ਉਹ ਤਾਂ ਹੈ,
ਹੈ ਕੱਲ ਨੂੰ ਜਵਾਕ ਕਿੱਥੇ ਜਾਣਗੇ? ਕੁੜੀ ਚੱਲ ਮੁੰਡਾ ਤਾਂ ਆਪਦਾ ਕਰਾ ਲੂਗਾ, ਕੁੜੀ ਨਿਆਣੀ ਹੈ ਤੇਰੀ, ਕਿੱਥੇ ਲੈ ਕੇ ਜਾਏਂਗਾ ਜਵਾਕੜੀ ਨੂੰ?
ਇਹ ਤਾਂ ਹੈ। ਉਹ ਲੈ ਕੇ ਤਾਂ ਉਹੀ ਤਾਂ,
ਕਿੱਧਰ ਕਿੱਧਰ ਲਈ ਫਿਰੂ ਉਹ ਅਗਲੀ? ਹੈ ਸਿਆਣਾ ਬਣ, ਚੱਲ ਮੇਰਾ ਵੀਰ ਖੜਾ ਹੋ।
ਇਹ ਤਾਂ ਹੈ। ਚੱਲ
ਹੋਰ ਹੁਣ ਆ ਘਰੇ ਚੱਲ, ਮੈਂ ਆਪੇ ਲਾਉਣਾ ਸਾਫੇ ਸੂਫੇ ਜੇ।
ਚੰਗਾ ਚੰਗਾ,
ਕਿੱਥੇ ਸਿਆਪਾ ਛੇੜਿਆ ਭੈਣ ਦੀ ਮਰਾ ਗਿਆ ਮੇਰਾ, ਪਤਾ ਨਹੀਂ ਦੋ ਕੁਇੰਟਲ ਚਾਰ ਖਰਾਬ ਹੋਇਆ, ਪਤਾ ਨਹੀਂ ਨਾ ਮੈਂ ਤੜਕੇ ਦਾ ਫਿਰਦਾ ਬੰਦੂਕ ਲਈ ਸੂਰਾਂ ਪਿੱਛੇ। ਇਹ ਤਾਂ ਵਿਚਾਰਾ ਯਾਰ ਪੱਚੀ ਤੀਹ ਲੱਖ ਦੇ ਥੱਲੇ ਆ ਗਿਆ ਬੰਦਾ। ਰਹੇ ਰੱਬ ਦਾ ਨਾ ਉਹ ਇਹੋ ਜੀ ਮਾਰਨਾ ਪਵੇ ਰੱਬਾ ਕਿਸੇ ਤੇ। ਹੈ ਪੁੱਠਾ ਨਾ ਮੁੜੀ, ਤੈਨੂੰ ਮੈਂ ਗੱਲ ਦੱਸਤੀ।
ਨਹੀਂ ਜਾਣਾ ਜਾਣਾ ਜਾਣਾ।
ਹਾਂ ਹਾਏ ਹਾਏ ਓਏ, ਅਸਲਾ ਡੱਗਿਆ ਤਾਤੀਗਾ ਦੇਖ ਲਾ, ਜਦੋਂ ਮਾੜਾ ਟਾਈਮ ਆਉਂਦਾ ਐਂ ਅਸਲਾ ਡਿੱਗ ਜਾਂਦਾ ਬਾਈ। ਸਹੀ ਗੱਲ ਆ, ਜੇ ਅੱਜ ਮੈਂ ਨਾ ਆਉਂਦਾ ਇਹ ਤਾਂ ਹੋ ਗਿਆ ਤੀ ਪੂਰਾ, ਜਵਾਕ ਰੁੱਲ ਜਾਂਦੇ ਮਗਰ। ਆਪੀ ਬਾਲੀ ਆ ਬਈ, ਦੀਨ ਦੁਨੀ ਬਾਲੀ ਉਹੀ ਆ। ਹੂੰ ਕੋਈ ਗੱਲ ਨਹੀਂ, ਘੰਟਾ ਕਰਾਮ ਕਰਦਾ, ਉਦੋਂ ਬਾਅਦ ਚੱਲੂ ਫਿਰ ਏਸੀ ਮਾਰਤੇ। ਇਹ ਤਾਂ ਚੱਲ ਕੋਈ ਵਿਧੀ ਬਣਦੀ ਹੁੰਦੀ ਆ, ਜੇ ਸੂਰਾਂ ਨੇ ਚਾਰ ਪੱਟਿਆ ਤਾਂ ਮੈਂ ਉਹਨਾਂ ਦੇ ਮਗਰ ਗਿਆ ਰਾਫਲ ਲੈ ਕੇ, ਤਾਂ ਮੈਂ ਉਰੇ ਆਇਆ ਤਾਂ ਇਹਦੀ ਜਾਨ ਬਚੀ। ਤਾਂ ਵਿਧੀ ਬਣਦੀ ਹੁੰਦੀ ਆ, ਕੋਈ ਵਿਧੀ ਦਾ ਵਿਧਾਨ ਹੁੰਦਾ ਏ। ਚੱਲ ਸੱਚੇ ਪਾਤਸ਼ਾਹ, ਕਾਹਨੂੰ ਐਵੇਂ ਕਿਸੇ ਮਾੜਾ ਟਾਈਮ ਨਾ ਲਈ, ਮਾੜਾ ਟਾਈਮ ਨਾ ਲਈ ਵਾਹਿਗੁਰੂ। ਹੂੰ ਆ ਲਾ ਦੀ ਇਹਨਾਂ ਦੇ ਮੰਜੇ ਮੁੰਜੇ ਧਰਦੀ ਅੰਦਰ, ਕਿੱਥੇ ਦੇਖ ਲਾ ਕਿਵੇਂ ਪਾਇਆ ਸਾਫਾ। ਇਹ ਟੁੱਟਦੀ ਵੀ ਨਹੀਂ ਭਣੋ, ਊਂ ਇਹ ਟੁੱਟ ਜਾਂਦੀ ਆ ਕਿ ਕੱਚੀ ਹੁੰਦੀ ਆ ਜਾਮਣ, ਜਦੋਂ ਫਾਹਾ ਲੈਣਾ ਫਿਰ ਇਹ ਵੀ ਨਹੀਂ ਟੁੱਟਦੀ। ਤੇ ਚਾਰ ਜਾਮਣਾ ਤੋੜਨ ਖਾਤਰ ਬੰਦਾ ਤਾਹਾਂ ਚੜ ਜੇ ਕੜਾਕ ਦੇਣ ਟੁੱਟ ਜੂ। ਅੱਜ ਇਹੀ ਭੈਣ ਦੇ ਖਸਮ ਦੀ ਪਹਾੜੀ ਕਿੱਕਰ ਬਣ ਕੇ ਖੜ ਗਈ ਲੈ ਉਹਨੂੰ।
ਜਮਾ ਲਵੇ ਆ ਕੇ ਪੈਂਚਰ ਹੋ ਜਾਣਾ, ਜਿਵੇਂ ਪਤਾ ਹੁੰਦਾ ਵੀ ਇੰਨਾ ਕਿਹਾ ਤੁਰ ਲੈਣਗੇ।
ਹੋਰ ਉਹੀ ਆ ਗਿਆ। ਮੈਂ ਤਾਂ ਕਹਿਣਾ ਪ੍ਰਾਹੁਣਾ ਜਿਹਾ ਪੁੱਠਾ ਬੋਲੂ, ਐਵੇਂ ਇਹਦੇ ਮੁੱਕੇ ਲਾਉਣੀਆਂ ਪੈਣਗੀਆਂ।
ਓਏ ਟਾਈਮ ਬਾਹਲਾ ਹੋ ਗਿਆ ਯਾਰ, ਮੈਂ ਕਿਹਾ ਚੱਲ ਜਾ ਆਉਣੇ, ਤੈਨੂੰ ਪਤਾ ਫਿਰ ਔਖਾ ਹੋ ਜਾਂਦਾ। ਉਹ ਆਪਾਂ ਨੂੰ ਕਿਹੜਾ ਟਾਈਮ ਨਿਕਲਦਾ ਯਾਰ ਕੰਮ ਧੰਦਿਆਂ 'ਚ ਹੈਂ।
ਸਰਦਾ ਨਹੀਂ ਪ੍ਰਾਹੁਣੇ ਤੋਂ ਕਹਾਏ ਬਣਾ ਨਾ ਤੂੰ ਵੀ।
ਹੋਰ ਪ੍ਰਾਹੁਣਾ ਜਾਣਾ ਘਰੇ ਹੋਵੇ ਸੂਈ ਕੁੱਤੀ ਵਾਂਗੂ ਪੈਂਦਾ ਹੂੰ ਤਾਂ, ਬਾਕੀ ਖੜਨ ਵਾਲਾ ਤਾਂ ਕਿਹੜਾ ਉਹ ਘਰੇ ਤਾਂ ਕਾਹਨੂੰ ਹੋਣਾ, ਐਨੇ ਤਾਂ ਇੱਧਰ ਨਿਕਲਿਆ ਉਹ ਪਿੰਡ ਪੁੰਡ ਕਿੰਨੀ ਖੜਕਾ ਹੋਵੇ ਬਾਹਰ।
ਦੇਖ ਲੈ ਚੱਲ ਕੀ ਬਣਦਾ। ਧਿਆਲਾ ਦੇਖ ਜੇ ਤੇ ਗਲ ਪਊ ਸਿੱਧਾ।
ਥੱਕ ਗਿਆ ਮੈਂ ਇੱਥੋਂ ਤੁਰਿਆ ਜਾਂਦਾ ਭਰਾਵਾ ਇੰਨਾ, ਪਤਾ ਨਹੀਂ ਕਦੇ ਤੁਰੇ ਤੁਰੇ ਤਾਰੇ ਨਹੀਂ ਹੈਗੇ, ਤੁਰਿਆ ਤਾਰੇ ਨਹੀਂ ਜਾਂਦਾ ਜਮੀ।
ਪਿੱਛੇ ਹਟ ਜਾ ਕਰੋ, ਡੰਗ ਮਾਰੇ।
ਭੈਣੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮੇਰਾ ਵੀਰਾ, ਮਾਂ ਸਦਕੇ
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਮੇਰੇ ਭਰਾ ਆ ਗਏ ਹੈ। ਹਾਂ ਹਾਂ ਠੀਕ ਆ ਵੀਰੇ, ਤੂੰ ਦੱਸ ਕਿਵੇਂ ਆ?
ਹੋਰ ਵਧੀਆ ਵਧੀਆ ਵਧੀਆ, ਤੁਸੀਂ ਦੱਸੋ?
ਪ੍ਰਾਹੁਣਾ ਤਾਂ ਨਹੀਂ ਗਿਆ?
ਘਰੇ ਸਾਰੇ ਠੀਕ ਸੀ? ਨਾ ਨਾ ਇੱਧਰ ਹੀ ਗਿਆ ਹੋਇਆ ਬਸ, ਹੁਣ ਆ ਜਾਂਦਾ, ਉਹਨੇ ਕਿੱਥੇ ਜਾਣਾ।
ਮੈਂ ਇਹਨੂੰ ਪਹਿਲਾਂ ਕਿਹਾ, ਮੈਂ ਉਹਦਾ ਘਰੇ ਖੜਨ ਵਾਲਾ ਤਾਂ ਹੈ ਨਹੀਂ, ਉਹਦਾ ਪੈਰ 'ਚ ਭੂਰੀ ਜਾਣੀ ਪਤਾ ਕਿੱਧਰ ਨੂੰ ਲੰਘ ਗਿਆ ਹੋਵੇ।
ਚੱਲ ਕੋਈ ਨਾ ਵੀਰੇ, ਮੈਂ ਤਾਂ ਘਰੇ ਹੈਗੀ ਆ, ਤੁਹਾਡਾ ਜੀ ਨਹੀਂ ਲੱਗਦਾ ਆਪਣੇ ਜੀਜੇ ਬਿਨਾਂ?
ਨਾ ਹੋਰ ਹੁਣ ਉਹ ਤਾਂ ਚੱਲ ਕੋਈ ਨਾ, ਤੈਨੂੰ ਮਿਲਣ ਆਏ ਆਂਗੇ।
ਲੈ ਦੱਸ, ਲੈ ਆ ਆ ਗਿਆ, ਆ ਗਿਆ, ਲੈ ਯਾਦ ਹੀ ਕਰਦੇ ਤੇ।
ਲੈ ਸਿੱਧਾ ਦਾ ਰੇਲ ਗੱਡੀ ਮੰਗ ਜਾਂਦਾ।
ਆ ਕਿੱਧਰ
ਕੀ ਹਾਲ ਜੀ,
ਕੀ ਹੋ ਗਿਆ?
ਆ? ਦੇਖ ਲੈ ਲੈ
ਕਿਵੇਂ
ਕਿਵੇਂ ਹੋ?
ਜੀਜਾ ਦਾ ਰਾਫਲ ਟੰਗੀ ਫਿਰਦਾ।
ਠੀਕ ਆ।
ਹੈ
ਕਿਉਂ ਚੰਗੀ ਨਹੀਂ ਲੱਗਦੀ ਰਾਫਲ ਤੈਨੂੰ? ਹੈ
ਤੇਰੇ ਕੋਲ ਨਹੀਂ ਸੋਹਣੀ ਲੱਗਦੀ ਜਾ।
ਤੇਰੇ ਕੋਲ ਨਹੀਂ ਸੋਹਣੀ ਲੱਗਦੀ, ਵੱਡਾ ਡਿਪਟੀ। ਕਿਵੇਂ ਆਏ ਨੇ ਇਹ?
ਮੇਰਾ ਭਾਈ ਮਿਲਣ ਆਇਆ, ਚੱਲ ਵਧੀਆ, ਇੰਨੇ ਟਾਈਮ ਬਾਅਦ ਆਇਆ ਮਸਾਂ, ਮੈਨੂੰ ਤਾਂ ਇੰਨੀ ਖੁਸ਼ੀ ਹੋਈ।
ਹੋਰ ਸਾਥੋਂ ਕਿਹੜਾ ਗੇੜਾ ਬਾਜਾ।
ਮੈਸ ਮੂਸ ਨਹੀਂ ਹੈਗੀ ਦੁੱਧ ਵਾਲੀ ਕੋਈ, ਕਿਤੇ ਮੈਸ ਲੈਣ ਆਏ ਹੋਵੋ?
ਨਾ ਨਾ, ਮੈਂ ਤਾਂ ਸੀ, ਮੈਂ ਕਿਹਾ ਚੱਲ ਜਾਈਏ, ਗੇੜਾ ਟਾਈਮ ਨਹੀਂ ਲੱਗਦਾ, ਤੁਸੀਂ ਤਾਂ ਆਉਂਦੇ ਨਹੀਂ।
ਹਾਂ ਚੱਲ ਫਿਰ ਇਹਨਾਂ ਨੂੰ ਰੱਖ ਲੈ, ਇਹਨਾਂ ਨੂੰ ਰੱਖ ਲੈ, ਮੈਂ ਚੱਲਿਆ।
ਮੈਂ ਕਿਹਾ ਚੱਲ ਅਸੀਂ ਵੀ ਜਾਈਏ।
ਮੈਂ ਤਾਂ ਹੁਣ ਜਿੰਨਾ ਚਿਰ ਸ਼ਿਕਾਰ ਨਹੀਂ ਮਰਦਾ ਮੈਂ ਨਹੀਂ ਘਰੇ ਵੜਦਾ।
ਐਡੇ ਕੋਈ ਅਰਜਨ ਵਾਲੇ ਨਿਸ਼ਾਨੇ ਨੇ ਵੀ ਅੱਜ ਹੀ ਮਾਰ ਕੇ ਲਿਆਊ।
ਲੈ ਦੇਖ ਲੈ ਵੀਰੇ,
ਹੋ ਜਾ
ਕਾਹਦਾ ਸ਼ਿਕਾਰ
ਕਿਵੇਂ
ਮੂਰੇ, ਹੋ ਜਾ ਮੂਰੇ, ਦੇਖ ਲੈਨੇ ਆ।
ਕਰਦਾ ਹੈ?
ਉਹ ਆ ਬਥੇਰੀਆਂ ਚਲਾਈਆਂ ਸੀ ਲੈ ਕੇ ਆਉਂਦੇ ਨੇ ਸੂਰ।
ਸਵੇਰ ਦਾ ਸੂਰਾ ਮਗਰ ਭੱਜਿਆ ਫਿਰਦਾ, ਕਹਿੰਦਾ ਮੇਰਾ ਚਾਰ ਖਾ ਗਏ।
ਆਹੋ ਆ ਗਏ ਤਾਂ ਹੈ, ਫਿਰਦੇ ਤਾਂ ਹੈਗੇ ਨੇ ਸੂਰ। ਖੈਰ ਵੀ ਐ ਤਾਂ ਚੱਲ ਕੋਈ ਨਾ, ਮਰਨਾ ਮਰਨਾ
ਮੇਰੀ ਸੁਣ ਲਓ,
ਮਾਰ ਦੂ ਸੂਰ ਬਣ
ਤਾਂ ਕਾਨੂੰਨ ਹੈ।
ਚੁੱਪ ਕਰ ਉਹ ਛੋਟਾ ਬਾਲਾ ਨਾ ਬੋਲ ਤੂੰ, ਮੇਰੀ ਗੱਲ ਇੱਕ ਸੁਣ ਲਾ। ਰੋਟੀ ਪਾਣੀ ਉੱਥੇ ਪਹੁੰਚਦਾ ਕਰਦੀ, ਜੱਟ ਚਾਰ ਚ ਬੈਠਾ ਤਾਣੀ। ਹਾਂ ਮੈਂ ਅੱਜ ਪੂਰਾ ਪੈ ਬੰਦਾ, ਜਿੰਨਾ ਚਿਰ ਮਰਦਾ ਨਹੀਂ ਮੈਂ ਨਹੀਂ ਮੁੜਦਾ।
ਬੇ ਤੂੰ ਹੋਰ ਨਾ ਕਿਸੇ ਦੇ ਅੱਖ ਮੂੰਹ ਚ ਮਾਰੀ।
ਚੱਲ ਆ ਦੱਸ ਦੀ ਫਿਰ ਚਕਾ ਲਿਆ ਮੈਂ ਕਿਸੇ ਨਾਲ ਕਿ ਨਹੀਂ ਓਏ?
ਚਾਬੇ ਆਪਣਾ ਟੂਲ ਨੂੰ ਜਿੰਦਾ ਲਾ ਦੇ, ਟਰੈਕਟਰ ਵਾਲੇ ਟੂਲ, ਮੇਰੀ ਗੱਲ ਗੱਲ ਸੁਣ ਲਓ, ਟੂਲ ਨੂੰ ਜਿੰਦਾ ਲਾ ਦੇ ਤੇ ਆਪਣਾ ਨਮਾਰੀ ਪੀਟ ਨੂੰ ਜਿੰਦਾ ਲਾ ਦੇ।
ਨਾਲ ਹੀ ਨਾ ਬਾਅਦ ਚੱਲੀਏ।
ਮੈਨੂੰ ਬੰਦਿਆਂ ਦੇ ਭਰੋਸਾ ਨਹੀਂ ਹੈਗਾ, ਚੋਰ ਕਦੋਂ ਵੀ ਕੁਝ ਵੀ ਕਰ ਸਕਦੇ ਨੇ।
ਲੈ ਦੇਖ ਲੈ, ਲੈ ਦੇਖ ਲੈ ਕਿਵੇਂ ਕੁੱਤੇ ਵਾਂਗੂ ਭੌਂਕਦਾ, ਦੇਖ ਲੈ ਵੀਰੇ, ਮੇਰੇ ਸੋਨੇ ਵਰਗੇ ਭਾਈ ਨੂੰ ਐਂ
ਚੱਲ ਕੋਈ ਨਾ, ਮਾਰੇ ਆਉਂਦੇ ਨੂੰ ਇਹਨੂੰ ਅੱਜ ਮਾਰ ਹੀ ਲਿਆਉਣ ਦੇ ਇਹਨੂੰ ਫਿਰ। ਹੈਂ,
ਸਾਨੂੰ ਪੁੱਠੀ ਬੋਲਦਾ ਉਹਨੇ।
ਕਹਿੰਦਾ। ਹਾਂ ਆਈ ਆ ਵੀਰਾ, ਸਵੇਰ ਦਾ ਫਿਰਦਾ, ਮੈਂ ਸੂਰ ਮਾਰਦਾ ਸੂਰ ਮਾਰਦਾ, ਮਰਿਆ ਤਾਂ ਕਾਮ ਹੀ ਨਹੀਂ ਹੋਣਾ ਹੁਣ ਤੱਕ। ਆਈ ਆ ਹਾਂ, ਬਸ ਤੈਨੂੰ ਪਤਾ ਤਾਂ ਹੈਗਾ, ਚੱਲ ਗੁੱਸਾ ਨਾ ਕਰਿਓ ਚੰਗਾ।
ਆ ਚਿੜੀ ਨਹੀਂ ਮਰਦੀ ਜਿਹੜੀ ਇਹਦੇ ਚੱਕੀ ਫਿਰਦਾ। ਹੈਂ, ਮਾਸ ਤਾਂ ਕੀ ਕਰਨਾ, ਸਾਨੂੰ ਤਾਂ ਪਤਾ ਹੀ ਇਹਦੇ ਲੱਛਣਾਂ ਦਾ, ਅਸੀਂ ਕੀ ਗੁੱਸਾ ਕਰਨਾ।
ਆ ਜਾਓ ਆ ਜਾਓ ਆ ਜਾਓ ਅੰਦਰ ਆ ਜਾਓ।
ਆ ਜਾ ਓਏ।
ਮੇਰਾ ਸਾਲਾ ਦੇਖ ਕੇ ਉਹ ਚਾਰ ਨੂੰ ਤਾਂ ਰੋਣਾ ਵਾ, ਭੁੱਬ ਨਿਕਲਦੀ ਆ। ਹੈ ਰੋਟੀਆਂ ਪਾੜ ਆ ਗਏ ਘਰੇ ਤਾਂ ਕੋਈ ਫਾਇਦਾ ਨਹੀਂ ਜਾਇਦਾ। ਰੋਟੀਆਂ ਪਾੜ ਆ ਗਏ, ਇੱਥੇ ਹੀ ਲਾ ਲਾ ਮੋਰਚਾ, ਸੋਧ ਕੀ ਮੁੜੂ ਅੱਜ। ਇਹਨਾਂ ਦੀਆਂ ਪੀੜੀਆਂ ਐਸੀਆਂ ਠੋਕੂ ਇਹ ਯਾਦ ਰੱਖਣਗੇ, ਮੁੜ ਕੇ ਨਹੀਂ ਏਰੀਏ ਚ ਆਉਂਦੇ। ਅੱਜ ਚਾਹੇ ਰਾਤ ਲੱਗ ਜੇ, ਚਾਹੇ ਚਾਰ ਰਾਤਾਂ ਲੱਗ ਜਾਣ, ਆਉਣਗੇ ਤਾਂ ਇੱਧਰੋਂ ਹੀ। ਐ ਪੈੜਾਂ ਉਹ ਉੱਥੋਂ ਪੈੜ ਆਈ ਆ ਮੈਨੂੰ ਸੂਰ ਦੀ, ਉਹ ਖੰਭੇ ਕੋਲੋਂ ਪੈੜ ਆਈ ਐ, ਨਾਲ ਨਾਲ ਆ ਕੇ ਐ ਪੜੀਂਦੇ ਐ ਆ ਕੇ ਇੱਧਰ ਦੀ ਮਗਰ ਵੜਦੇ ਨੇ। ਜੇ ਮੈਂ ਆਹ ਪੋਜੀਸ਼ਨ ਲੈ ਲਾਂ ਇੱਥੇ, ਆਹ ਸਥਿਤੀ ਚ ਹੋਵਾਂ ਮੈਂ, ਇਹ ਸਥਿਤੀ ਜੇ ਮੂਹਰੋਂ ਆ ਗਿਆ ਸੂਰ ਤਾਂ ਵੀ ਅਟੈਕ ਹੋ ਜੂ, ਜੇ ਇੱਧਰੋਂ ਆ ਗਿਆ ਐ ਕਰ ਦਾਂਗੇ। ਹਾਂ ਠੀਕ ਹੈ, ਇਹਦਾ ਆਖਦੇ ਦੀ ਨਾ ਤੇ ਆਓ।
ਦੇਖ ਲੈ ਵੀਰੇ, ਟਾਈਮ ਦੇਖ ਕਿੰਨਾ ਹੋ ਗਿਆ।
ਟਾਈਮ ਤਾਂ ਬਥੇਰਾ ਹੋ ਗਿਆ, ਦਸ ਵੱਜ ਗਏ।
ਹਾਏ, ਮੈਨੂੰ ਰੋਟੀ ਨੂੰ ਕਹਿ ਕੇ ਗਿਆ ਸੀ, ਕਹੂਗਾ ਲੈ ਕੇ ਨਹੀਂ ਆਈ ਹੈਗੀ,
ਹੁਣ ਤੈਨੂੰ ਕੀ ਪਤਾ ਕਿੱਥੇ ਗਿਆ ਕਿੱਥੇ ਨਾ ਗਿਆ ਉਹ। ਉਹ ਆਪੇ ਜਦੋਂ ਘਰੇ ਆ ਗਿਆ ਉਦੋਂ ਆ ਕੇ ਖਾ ਲੂਗਾ ਰੋਟੀ।
ਪਰ ਮੈਨੂੰ ਤਾਂ ਫਿਕਰ ਹੋਈ ਪਈ ਆ ਵੀਰੇ।
ਫਿਕਰ ਉਹਦੀ ਫਿਕਰ ਕਰਨ ਦੀ ਕੀ ਲੋੜ ਆ ਤੈਨੂੰ? ਆਪੇ ਆ ਕੇ ਖਾ ਲੂ। ਕੋਈ ਨਾ ਡੱਬਾ ਉੱਥੇ ਧਰਿਆ ਰਸੋਈ 'ਚ, ਆਪਦਾ ਪਾਓ ਪਰੇ। ਐਨੀ ਨਾ ਟੈਨਸ਼ਨ ਲਿਆ ਕਰੋ, ਤਾਂ ਇਹਦਾ ਸਿਰ ਚੜਿਆ ਹੋਇਆ ਉਹ ਤੁਹਾਡੇ।
ਨਹੀਂ ਵੀਰੇ, ਤੈਨੂੰ ਨਹੀਂ ਪਤਾ, ਤੁਸੀਂ ਤਾਂ ਵਗ ਜਾਓਗੇ ਮਗਰੋਂ ਮੈਨੂੰ ਮਾਰੂਗਾ ਫਿਰ ਆ ਕੇ।
ਲੈ ਐਂ ਕਿਵੇਂ ਮਾਰੂਗਾ? ਸਾਨੂੰ ਫੋਨ ਖੜਕਾ ਦੀ, ਅੱਜ ਤਾਂ ਅਸੀਂ ਤੇਰੇ ਕੋਲ ਹੀ ਆ।
ਭਲਾ ਉਹਦਾ ਹੱਕ ਨਹੀਂ ਹੈਗਾ, ਤੁਸੀਂ ਆਏ ਹੋਏ ਹੁਣ ਘਰੇ ਆ ਜਾਂਦਾ।
ਉਹ ਤਾਂ ਫਿਰ ਉਹਨੂੰ ਆਪ ਨੂੰ ਚਾਹੀਦਾ, ਸਿਆਣਾ ਬਿਆਣਾ ਉਹਨੂੰ ਸੋਚਣਾ ਚਾਹੀਦਾ ਵੀ ਰਿਸ਼ਤੇਦਾਰ ਆਏ ਨੇ ਘਰੇ।
ਬਾਲਾ ਬਦੀਨ ਕਰਦਾ, ਬਾਲਾ ਜ਼ਿਆਦਾ ਦੁਖੀ ਕਰਦਾ ਵੀਰੇ ਮੈਨੂੰ ਇਹ।
ਰਾਫਲ ਤਾਂ ਐ ਲੈ ਕੇ ਗਿਆ ਜਿਵੇਂ ਚਾਰ ਪੰਜ ਇਕੱਠੀ ਮਾਰ ਕੇ ਲਿਆਊ ਅੱਜ ਉਹ।
ਵੀਰੇ, ਆਪਾਂ ਤਾਂ ਉਹਨੂੰ ਸਾਰੇ ਦੇਖ ਲਿਆ, ਸਾਰਾ ਪਿੰਡ ਛਾਣਦਾ, ਕਿਤੇ ਨਹੀਂ ਮਿਲਿਆ।
ਤਿੰਨ ਪਿੰਡਾਂ ਦੇ ਠੇਕੇ ਦੇਖ ਲਏ ਭੈਣੇ, ਉੱਥੇ ਵੀ ਨਹੀਂ ਹੈਗਾ।
ਔਰ
ਉਹ ਇੱਥੇ ਹੋ ਯਾਰ, ਕਿੱਥੇ ਜਾਣਾ ਹੁਣੇ? ਐ ਨਹੀਂ ਪਤਾ ਪਊਆ ਪੀ ਕੇ ਨਹਿਰ ਨੂਰ ਤੇ ਡਿੱਗਿਆ ਪਿਆ ਹੋਵੇ ਕਿਤੇ।
ਆਏ ਨਾ ਬੋਲ, ਮੇਰਾ ਸੁਹਾਗ ਆ ਉਹ।
ਹੁਣ ਆਏ ਨਾ ਬੋਲ, ਤੇਰੇ ਚਮੜਾ ਹੋਇਆ ਤੇ ਤੈਂ ਸਿਰ ਚੜਾਇਆ ਹੈਗਾ।
ਉਹਦੇ ਲਾਈਆਂ ਹੁੰਦੀਆਂ ਨਾ, ਮੈਂ ਫੇਰ ਬੋਲ ਕੇ ਦਿਖਾਉਂਦਾ।
ਉਹੀ ਤਾਂ ਗੱਲ ਹੈ, ਜੇ ਉਹਦੀ ਉਹਦੇ ਹੱਥ ਫੇਰਿਆ ਹੁੰਦਾ, ਇਹਨੇ ਥੌਲਾ ਕਰਿਆ ਹੁੰਦਾ, ਸਾਨੂੰ ਕਰਨ ਦਿੱਤਾ ਹੁੰਦਾ, ਫੇਰ ਨਹੀਂ ਉਹ ਚੰਬਲਦਾ।
ਜੈ ਜਾਂ ਮਰਜ਼ੀ ਆ ਮੇਰੇ ਘਰ ਵਾਲਾ ਉਹ।
ਜੇ ਮੈਂ ਚੰਬੜਾ ਦਾ ਥੋੜੀ ਕਰ ਦਿੰਦਾ।
ਮੈਂ ਤਾਂ ਆਪ ਹੀ ਕਹਿਣਾ, ਮੈਂ ਕਹਿੰਦਾ ਹੱਥ ਨੇ ਪਊਆ ਪੂਆ ਲਾ ਕੇ ਆਪਾਂ ਥੌਲਾ ਕਰਦੇ ਹਾਂ ਹੈ।
ਨਾ ਨਾ ਨਾ, ਮਿਲ ਜੇ ਰੋਜ਼ ਰੱਬ ਕਰਕੇ ਨਾ ਕਿਉਂ।
ਉਹ ਮਿਲ ਜੂ, ਮਿਲ ਜੂ, ਕਿੱਥੇ ਜਾਣਾ ਉਹਨੇ, ਮਿਲ ਜੂਗਾ।
ਉਹ ਉੱਪਰ ਚੜਿਆ ਬੈਠਾ ਹੋਵੇ।
ਦੇਖ ਲੋ ਕਿਤੇ, ਮੇਰੇ ਤਾਂ ਹਾਲ ਪਈ ਜਾਂਦੇ ਨੇ।
ਦੇਖਦੇ ਆ ਕਿੱਥੇ ਹੋਊਗਾ, ਇੱਥੇ ਹੋਊਗਾ ਕਿਸੇ ਬੰਨੇ। ਸਾਰੀ ਉਮਰ ਲੰਘ ਗਈ, ਇਹ ਨਹੀਂ ਬੰਦਾ ਬਣ ਸਕਿਆ ਹਨਾ। ਪਤਾ ਨਹੀਂ ਤੁਹਾਡੇ ਚ ਨਹੀਂ ਕਣ ਕੰਡਾ ਥਾਪੜੇ ਖਾਣ ਦੀ ਆਦਤ ਸੋਨੀ ਪਈ ਪਈ ਆ ਕਿ ਨਹੀਂ ਓਏ।
ਮੈਨੂੰ ਤਾਂ ਲੱਗਦਾ ਕਿਹੜਾ ਮਿਲੂ ਯਾਰ।
ਮਿਲੂਗਾ ਇੱਥੇ ਉਹ, ਮਿਲਣ ਨੂੰ ਕੀ ਆ, ਉਹ ਬੈਠਾ ਭੈਣ ਦਾ ਖਾਸਮ ਸਿੰਨੀ ਬੰਦੂਕ ਜੀ।
ਆਹ ਵਾ ਓਏ,
ਆ ਜਾ ਪਾਈਏ ਹੱਥ। ਉਹ ਭੈਣ ਨਾ
ਅਰੇ ਬੈਠਾ ਵਾ,
ਨਿਸ਼ਾਨੇ ਕਹਾਉਂਦਾ ਨਾ।
ਕਿਵੇਂ ਹੋਰ ਸਾਰੀ ਰਾਤ ਲੰਘ ਗਈ ਭਾਲਦੇ ਤੜਕੇ ਦੀ, ਇਹ ਕਹੀ ਜਾਂਦੀ ਹੈਗੀ।
ਮੈਂ ਤਰ੍ਹਾਂ ਦਾ
ਓ ਪ੍ਰਾਹੁਣਿਆ,
ਦੇਖ ਲੈ, ਬੋਲਦਾ ਹੀ ਨਹੀਂ ਹੈਗਾ ਹਜੇ।
ਪ੍ਰਾਹੁਣਿਆ, ਬੋਲਦਾ ਨਹੀਂ ਓਏ, ਇਹਨੂੰ ਕੀ ਹੋ ਗਿਆ?
ਬੰਦੂਕ ਜੀ ਖੋ ਓਏ, ਸੰਦ ਬਣ ਗਿਆ।
ਇਹ ਕਰੂਗਾ ਮੈਨੂੰ ਰੰਡੀ, ਇਹ ਨਹੀਂ ਹਟਦਾ।
ਆਕੜੀ ਪਈ ਆ ਓਏ, ਹੱਥ ਪਾ ਜਾਂਦਾ ਇਹਦਾ ਮੇਰਾ ਰਾਤ ਉਰੀ ਬੈਠਾ ਰਾਤ ਦਾ
ਚੱਕ ਫਿਰ ਇਹਨੂੰ ਬਾਹਰੇ ਕੱਢ।
ਓਏ ਹਾਏ ਬੱਬਲੀ।
ਭਾਵੇਂ ਮੈਂ ਕਹੇ ਭਰੇ ਦੀ ਮਗਾ ਡੁੱਗੂ। ਦੇਖੀ ਉਹ ਦੇਖੀ।